ਉਹ ਫੋਨ ਫਾਨ ਤਾਂ ਨਹੀਂ ਕੱਢ ਲਿਆ ਕਿਸੇ ਨੇ ਕਿਤੇ ਤੇ ਫੋਨ ਕੱਢ ਲੈਣ। ਚੱਲ ਹੈਗਾਗਾ, ਨਹੀਂ ਘਰੇ ਤਾਂ ਵੜਨ ਨਹੀਂ ਦੇਣਾ ਮੰਨੇ।
ਤਾਇਆ ਜੀ, ਸਤਿ ਸ਼੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਭਾਈ ਵੀਰਪਾਲ, ਹੋਰ?
ਵਧੀਆ ਤਾਇਆ।
ਹੋਰ ਭਾਈ?
ਤਾਇਆ, ਮੈਂ ਤੈਨੂੰ ਐ ਪੁੱਛਦੀ ਸੀ, ਜੋਤੀ ਨਹੀਂ ਦੇਖੀ ਕਦੇ, ਕਾਲਜ ਵੀ ਨਹੀਂ ਆਉਂਦੀ, ਕੀ ਹੋ ਗਿਆ ਉਹਨੂੰ?
ਕਾਲਜ ਨਾ ਭਾਈ, ਜਾਂਦੀ ਆ ਪੜਨ ਤਾਂ ਉਹ।
ਨਹੀਂ ਤਾਇਆ, ਮੈਂ ਤਾਂ ਰੋਜ਼ ਹੀ ਆਉਂਦੀ ਆ, ਮੈਨੂੰ ਤਾਂ ਮਿਲੀ ਨਹੀਂ ਕਦੇ।
ਕਹਿ ਕਿ ਦਿਨਾਂ ਦੀ ਗੱਲ ਆ ਭਾਈ ਗੁੱਡੀ ਖਰੇ ਇਹ?
ਤਿੰਨ ਚਾਰ ਦਿਨ ਹੋ ਗਏ।
ਅੱਛਾ ਅੱਛਾ ਅੱਛਾ, ਉਹ ਆਏ ਹੋਣਾ ਭਾਈ ਫਿਰ। ਮੈਂ ਤਾਂ ਤਾਂ ਮੈਂ ਤੇ ਜੋਗਾ ਤਾਂ ਨਹਾਉਣ ਵਾਗੇ ਸੀਗੇ ਪਿੰਡੋਂ, ਬੱਸ ਗਈ ਸੀ ਨਾ ਤੈਨੂੰ ਪਤਾ, ਸ਼ਾਇਦ ਤੇਰੀ ਦਾਦੀ ਵੀ ਗਈ ਸੀਗੀ ਨਾਲ।
ਹਾਂ, ਗਈ ਸੀ ਬੇਬੇ।
ਅਸੀਂ ਨਹਾਉਣ ਗਏ ਸੀਗੇ।
ਅੱਛਾ।
ਤੇ ਸ਼ਾਇਦ ਭਾਈ ਤਾਂ ਨਹੀਂ ਪਤਾ ਹੋਣਾ ਮੈਨੂੰ, ਬਾਕੀ ਮੈਂ ਜਾ ਕੇ ਪਤਾ ਕਰ ਲੈਣਾ। ਤੂੰ ਜਾਇਆ ਕਰ ਭਾਈ ਘਰੇ ਘਰੇ ਨਾਲੇ।
ਮ- ਮੈਂ ਘਰੇ ਹੀ ਜਾਂਦੀ ਸੀ, ਹੁਣ ਮੈਂ ਨਾ ਦੂਜੀ ਸਹੇਲੀ ਕੋਲੇ ਜਾਣਾਗਾ। ਚੱਲ ਤਾਇਆ, ਤੂੰ ਕਹਿ ਦੀ ਠੀਕ ਆ ਜੋਤੀ ਨੂੰ ਵੀ ਕਾਲਜ ਆ ਜੂਗੀ।
ਕੋਈ ਨਾ ਭਾਈ, ਮੈਂ ਕਹਿ ਦੂੰ। ਹੋਰ ਨਾਲੇ ਭਾਈ ਪੜ੍ਹ ਲਿਖ ਜਾਓ ਤੁਸੀਂ ਤਾਂ, ਸਾਡਾ ਸਹਾਰਾ ਤਾਂ ਤੁਸੀਂ ਹੋਗੀਆਂ, ਪੜ੍ਹ ਲਿਖ ਕੇ ਕੁਝ ਬਣ ਜਾਓਗੀਆਂ ਹੈ।
ਹਾਂ ਤਾਇਆ, ਪੜ੍ਹਦੇ ਤਾਂ ਅਸੀਂ ਬਹੁਤ ਵਧੀਆ।
ਤੇ ਨਾਲੇ ਆਹ ਜਿਹੜੇ ਕਾਗਜ਼ ਕੂਜ ਜੇ ਭਰਦੇ ਹੁੰਦੇ ਆ, ਭਰਦੇ ਰਿਹਾ ਕਰੋ, ਐ ਨਹੀਂ ਪਤਾ ਕਿੱਥੇ ਲੰਬਰ ਪੈ ਜੇ।
ਠੀਕ ਆ ਤਾਇਆ, ਕੋਈ ਨਹੀਂ ਭਰਦਾ।
ਹਾਂ, ਹੋਰ ਠੀਕ ਹੈ?
ਹਾਂ ਤਾਇਆ, ਵਧੀਆ ਸਾਰੇ ਠੀਕ ਠਾਕ।
ਬਸ ਉਹ ਫਿਰ ਤੂੰ ਆ ਜੀ ਭਾਈ, ਬਾਕੀ ਤੂੰ ਵੀ ਘਰੇ ਆ ਜੀ ਹੈ।
ਕੋਈ ਨਹੀਂ ਤਾਇਆ, ਚੱਲ ਮੈਂ ਆ ਜਾਊਂਗੀ, ਮੈਂ ਸਹੇਲੀ ਕੋਲੇ ਜਾਵਾਂ।
ਸਹੇਲੀ ਜਾਇਆ ਭਾਈ, ਬਸ ਮੁੜਦੀ ਹੋਈ ਇੱਕ ਵਾਰ ਜ਼ਰੂਰ ਆਈ ਚੰਗਾ।
ਠੀਕ ਆ ਤਾਇਆ, ਆ ਜਾਊਂ।
ਠੀਕ ਆ ਭਾਈ, ਚੱਲ ਚੱਲਦਾ ਮੈਂ ਫਿਰ।
ਚੰਗਾ ਤਾਇਆ।
ਠੀਕ ਆ ਭਾਈ। ਕੀ ਗੱਲ ਹੋ ਗਈ?
ਹੁਣ ਤੇ ਨਿਕਲ ਜਾਂਦਾ, ਕਿਤੇ ਕਿਧਰੇ ਵਗ ਗਿਆ, ਕਿਤੇ ਕਿਧਰੇ ਵਗ ਗਿਆ। ਅੱਜ ਜਮਜੂਤ ਮੇਰੇ ਜੋਗਰੇ ਛੱਡ ਜਾਂਦਾ।
ਲੈ ਮੰਮੀ, ਪਾਣੀ ਪੀ ਲਾ।
ਲੈ ਜਾ ਭਾਈ, ਪੀ ਲਾ ਪਾਣੀ। ਵਗ ਜਾ ਪਰੇ ਇੱਥੋਂ ਉੱਠ ਕੇ।
ਮੰਮੀ। ਮੰਮੀ, ਦੇਖੀ ਮੇਰੇ ਨਾਲ ਹੁਣ ਐਵੇਂ ਜਗ੍ਹਾ ਤੋਂ ਕਰਨ ਲੱਗ ਗਈ ਤੂੰ ਬਾਹਲਾ।
ਜਿੰਨਾ ਤੈਨੂੰ ਮੈਂ ਪਿਆਰ ਕਰਦੀ ਸੀ ਨਾ, ਓਨੀ ਨਫ਼ਰਤ ਪੈਦਾ ਹੋ ਗਈ ਮੇਰੇ ਲਈ ਤਾਂ ਹੁਣ। ਵਗ ਜਾ ਪਰੇ, ਉਹਦੀ ਸ਼ਕਲ ਨਾ ਦਿਖਾਇਆ ਕਰ ਮੈਨੂੰ। ਤੂੰ ਮਰ ਕੇ ਨਾ ਗਈ ਜੰਮਦੀ, ਉਹਦੀ ਗਲਾ ਘੁੱਟਦਾ ਦੀ ਤੇਰਾ ਵਧੀਆ ਰਹਿੰਦੀ।
ਮੰਮੀ, ਫਿਰ ਪਾਣੀ ਨਾਲ ਕਾਹਦਾ ਵੈਰ ਆ? ਇਹਨੂੰ ਕਾਹਤੋਂ ਐਂ ਡੋਲਤਾ?
ਮੈਂ ਤਾਂ ਤੇਰੇ ਹੱਥ ਦਾ ਕੁਛ ਨਹੀਂ ਖਾਂਦੀ ਪੀਂਦੀ।
ਮੰਮੀ, ਫੇਰ ਕੀ ਹੋ ਗਿਆ ਜੇ ਮੈਂ ਤੋਂ ਗਲਤੀ ਹੋ ਗਈ? ਗਲਤੀ ਤਾਂ।
ਫੇ ਗਲਤੀ ਹੋਈ ਆ, ਹਜੇ ਗਲਤੀ ਹੋਈ ਆ ਪੁੱਤੀ ਹਜੇ ਕਹਿੰਦੀ ਆ ਕੁੜੀ ਜੀ ਦੀ ਵੀ ਬਾਬਰੀਆਂ ਪੱਟ ਕੇ ਆਉਂ ਮੈਂ ਹੁਣ, ਜਿਹੜੀ ਤੇਰੇ ਨਾਲ ਜਾਂਦੀ ਆ ਸਕੂਲ। ਵਗ ਜਾ ਨਾ, ਮੇਰੇ ਅੱਖਾਂ ਚੌਂਬਲੀ ਜਾ ਬੈਠੀ, ਵਗ ਜਾ ਇੱਥੋਂ, ਹੋ ਜਾ ਖੜੀ। ਡੈਣ ਆ ਤੂੰ ਤਾਂ, ਡੈਣ ਆ। ਪਈ ਸੀ ਕਰਮਾਂ ਚ। ਉਹਨੂੰ ਚਾਰ ਦਿਨ ਹੋ ਗਏ ਉਹਨੂੰ ਨਿਕਲੇ ਨੂੰ, ਉਹ ਨਹੀਂ ਘਰ ਦਾ ਮੂੰਹ ਦੇਖਿਆ ਹਜੇ, ਉਹ ਨਹੀਂ ਆਇਆ ਕੰਜਰ ਕਿਸੇ ਪਾਸਿਓਂ। ਜਿੱਥੇ ਵਗ ਜਾਂਦਾ ਉੱਥੋਂ ਦਾ ਹੀ ਹੋ ਕੇ ਬਹਿ ਜਾ ਤੈਨੂੰ ਪੁੱਤਾ ਵੀ ਮੈਂ ਘਰੇ ਵੀ ਸਾਰ ਲੈਣੀ ਆ ਪਿੱਛੇ। ਇਹਨੂੰ ਜਿਹੜੇ ਉਖੜੇ ਨੇ ਊਂ ਲਹੂ ਪੀ ਲਿਆ। ਪਿਆ ਸੀ ਕਰਮਾਂ 'ਚ ਮੇਰੇ ਵੀ। ਨਹੀਂ ਇੱਥੇ ਨਾ ਮਾਰ, ਅੰਦਰ ਬਹਿ ਜਾ, ਤੇ ਤਾਂ ਹੋਰ ਟੂਹਾ ਕਟਵਾ ਲੈ ਹੁਣ ਮੈਥੋਂ।
ਆਏ ਹਾਏ, ਗੋਡੇ ਰਹਿ ਗਏ ਵਿੱਚ, ਇੰਨੀ ਧੁੱਪ ਹੈ।
ਵਧੀਆ ਹੋ ਗਿਆ ਨਾ ਹੁਣ ਤੇਰਾ?
ਆਹੋ, ਵਧੀਆ ਹੋ ਗਿਆ।
ਚਲ ਵਧੀਆ ਹੀ ਚਾਹੀਦਾ ਭਾਈ।
ਹੋਰ ਠੀਕ ਸੀ ਘਰੇ ਸਾਰੇ?
ਸਾਰੇ ਵਧੀਆ, ਠੀਕ ਠਾਕ।
ਹੋਰ ਮੇਰੇ ਬਿਨਾਂ ਤਾਂ ਇੱਥੇ ਕੰਮ ਵੀ ਨਹੀਂ ਸਵਾਰਿਆ ਹੋਣਾ। ਉਹ ਸੱਚ, ਮੈਨੂੰ ਰਾਹ 'ਚ ਕੁੜੀ ਮਿਲੀ ਸੀ ਆਪਣੀ ਵੀਰਪਾਲ, ਉਹ ਕਹਿੰਦੀ ਸੀ ਆਪਣੀ ਜੋਤੀ ਪੜ੍ਹਨੀ ਨਹੀਂ ਜਾਂਦੀ ਹੈ।
ਨਾ ਨਾ, ਉਹ ਤੈਨੂੰ ਕਿੱਥੇ ਮਿਲ ਗਈ?
ਮੈਂ ਇੱਥੇ ਜਾਂਦੀ ਸੀ ਰਾਹ 'ਚ, ਪਤਾ ਨਹੀਂ ਕਿੰਨਾ ਦੇ ਘਰੋਂ, ਕਹਿੰਦੀ ਆਦੀ ਸਹੇਲੀ ਕੇ ਘਰੇ ਜਾਨੀ ਆ, ਪਤਾ ਨਹੀਂ ਆਉਣੀ ਆ ਉਧਰੋਂ।
ਅੱਛਾ।
ਤੇਰਾ ਕਿਵੇਂ ਮੂੰਹ ਜਿਹਾ ਉਤਰਿਆ ਪਿਆ ਅੱਜ ਹੈ?
ਕੁਛ ਨਹੀਂ ਕੁਛ ਨਹੀਂ, ਮੈਂ ਤਾਂ ਹੀ ਬੈਠੀ ਸੀ, ਸਿਰ ਜਦ ਦੁਖੀ ਜਾਂਦਾ ਹੈਗਾ।
ਗੱਲ ਲੱਗਦਾ ਮੈਨੂੰ ਕੋਈ ਹੋਰ ਹੈ ਜਿਹੜਾ ਮੈਂ ਤੈਨੂੰ ਲੁਕੋਈ ਜਾਨੀ ਆ।
ਨਹੀਂ ਨਹੀਂ, ਉਹ ਤਾਂ ਮੈਂ ਹੀ ਨਹੀਂ ਤੋਰਦੀ ਸੀ ਉਹਨੂੰ ਸਕੂਲ। ਉਹ ਮੈਂ ਕਿਹਾ ਕਈ ਦਿਨ ਨਾ ਚਲ ਘਰੇ ਕੰਮ ਜੇ ਪਏ ਨੇ, ਨਾਲ ਲੱਗ ਕੇ ਕਰਾ ਦੂਗੀ।
ਔਰ ਰਹਿਣ ਦੇ ਘਰ ਘੁਰ ਦੇ ਕੰਮਾਂ ਨੂੰ, ਆਪ ਕਰ ਲਿਆ ਕਰ, ਪੜ੍ਹ ਲੂਗੀ ਦੋ ਅੱਖਰ, ਕੁਝ ਬਣ ਜੂਗੀ। ਇੱਥੇ ਤੇਰੇ ਵਾਂਗੂ ਸਾਰੀ ਉਮਰ ਫਿਰਦੀ ਰਹੂ।
ਆਹੋ, ਜਿਹੜੇ ਪਹਿਲਾਂ ਪੜ੍ਹੇ ਤੇ ਉਹ ਤਾਂ ਲੱਗ ਗਈ ਸੀ, ਇਹ ਰਹਿ ਗਈ ਲੱਗਣੋਂ।
ਉਹ ਕੋਈ ਨਾ, ਆਪਦੀ ਬਾਤ ਤਾਂ ਲਾ ਲਾ ਪੂਰੀ, ਜੇ ਪੜ੍ਹ ਲੂ ਕੁਝ ਚੰਗੀ ਗੱਲ ਹੀ ਹੈ ਦੋ ਅੱਖਰ।
ਵੇ ਮੈਂ ਤਾਂ ਤੈਨੂੰ ਐ ਕਹਿੰਨੀ ਐ,
ਆਹ ਬੋਲ।
ਕੋਈ ਦੇਖ ਕੇ ਮੁੰਡਾ ਮੰਡਾ ਪਰ ਵਿਆਹ ਕੇ ਤੋਰ ਦੇਗੇ।
ਆਖੇ ਵਿਆਹ ਕੇ ਤੋਰ ਦੋ, ਹਜੇ ਇਹਦੀ ਕਲਾਸ ਨਹੀਂ ਪੂਰੀ ਹੋਈ, ਤੂੰ ਕਹਿਣੀ ਹੈ ਵਿਆਹ ਕੇ ਤੋਰ ਦੋ।
ਬਸ ਹੋ ਗਈਆਂ ਪੂਰੀਆਂ ਕਲਾਸਾਂ, ਕੀ ਕਰਨਾ ਪੜ੍ਹਾ ਕੇ ਐਵੇਂ ਇੰਨਾ। ਨਾਲੇ ਆਪਣੇ ਤਾਂ ਪੰਜ ਸੱਤ ਹੀ ਪੜਾਉਂਦੇ ਹੁੰਦੇ ਨੇ, ਆਪਣੇ ਖਾਨਦਾਨ ਪੀੜ੍ਹੀ ਪੜਿਆ ਕੋਈ?
ਉਹ ਚਾਹੇ ਕੋਈ ਜਮਾਂ ਨਹੀਂ ਪੜਿਆ ਕੋਈ, ਹੁਣ ਪੀੜ੍ਹੀ ਦੀ ਰੀਤ ਤੋੜਨੀ ਨਹੀਂ ਹੈਗੀ, ਹੁਣ ਸਾਰੀ ਉਮਰ ਐ ਅਨਪੜ੍ਹ ਹੀ ਮਰੀ ਜਾਣਗੇ ਸਾਰੇ।
ਬਸ ਟੁੱਟੀ ਪਈ ਐ। ਮੈਂ ਤੈਨੂੰ ਕਿਹਾ ਨਾ, ਕੋਈ ਮੁੰਡਾ ਦੇਖ ਤੇ ਚੁੰਨੀ ਚੜਾਵਾ ਕਰ ਦਾਂਗੇ।
ਕਿਉਂ ਆਖੇ ਚੁੰਨੀ ਚੜਾਵਾ ਕਰ ਦੇਂਗੀ? ਕੱਲੀ ਕੱਲੀ ਕੁੜੀ ਐ, ਹੁਣ ਇਹਦਾ ਮੈਂ ਚੁੰਨੀ ਚੜਾਵਾ ਕਰੂੰਗਾ? ਮੈਂ ਤਾਂ ਵਧੀਆ ਵਿਆਹ ਕਰੂੰ ਇਹਦਾ ਵਧੀਆ।
ਮੈਥੋਂ ਕੁਝ ਸੁਣੇਗਾ? ਕੱਲੇ ਕੱਲੇ ਕੁੜੀ ਨੇ ਤਾਂ ਇਹਨੇ ਚੰਦ ਚਾੜਤਾ।
ਚੰਦ ਚਾੜਤਾ ਨਾ ਕਿੰਨਾ ਕੀ ਚੰਦ ਚਾੜਤਾ?
ਮੈਂ ਤਾਂ ਇਹ ਕਹਿੰਨੀ ਆ ਵੀ ਕੋਈ ਚੰਦ ਨਾ ਚੜ ਜੇ ਵੀ ਮੁੰਡਾ ਦੇਖ।
ਦੋਗਲੀਆਂ ਜੇ ਗੱਲਾਂ ਨਾ ਕਰ ਮੇਰੇ ਕੋ, ਮੈਂ ਆਪ ਬੋਲ ਵੀ ਮਾਰ ਲੂ ਫਿਰ ਕੁੜੀ ਨੂੰ, ਫਿਰ ਸਿੱਧੀਆਂ ਗੱਲਾਂ ਪੁੱਛ ਲੂ ਮੈਂ ਤੋਂ। ਜੇ ਕੋਈ ਗੱਲ ਹੈਗੀ ਆ, ਮੈਨੂੰ ਸਿੱਧੀ ਸਿੱਧੀ ਦੱਸ ਦੇ।
ਵੀ ਗੱਲ ਤਾਂ ਕੋਈ ਨਹੀਂ, ਮੈਂ ਤੈਨੂੰ ਕਹੀ ਜਾਨੀ ਆ ਵੀ ਕੋਈ ਦੇਖ ਲਾ ਮੁੰਡਾ ਨਿਗਾਹ 'ਚ, ਕੋਈ ਦਿਹਾੜੀ ਦੱਪਾ ਕਰਦਾ ਹੋਵੇ, ਕੋਈ ਆਪਦਾ ਕੰਮ ਕਰਦਾ ਹੋਵੇ, ਪਰ ਇਹ ਘਰ ਹੱਥ ਪੀਲੇ ਆਪਾਂ ਨੇ ਕੀ ਕਰਾਉਣਾ? ਨਾਲੇ ਧੀਆਂ ਤਾਂ ਆਪਦੇ ਘਰੇ ਸੋਹਣੀਆਂ ਲੱਗਦੀਆਂ ਨੇ ਬਸਦੀਆਂ।
ਉਹ ਕਹਿੰਦੇ ਇਹ ਵੀ ਆਪਦਾ ਘਰ ਹੀ ਆ ਉਹਦਾ ਵਿਚਾਰੀ ਦਾ, ਤੂੰ ਐਵੇਂ ਵਿੱਚ ਹੁਣ ਜਿਵੇਂ ਚਾਰ ਦਿਨ ਬਾਹਰ ਕੀ ਵਗ ਗਿਆ, ਤੂੰ ਤਾਂ ਕਿਤੇ ਇਹਦੇ ਹੱਥ ਪੀਲੇ ਕਰਨ ਦੀ ਸੋਚਣ ਲੱਗੀ ਹੈ।
ਜੇ ਤੂੰ ਘਰੇ ਹੁੰਦਾ ਨਾ, ਫਿਰ ਪਤਾ ਲੱਗਦਾ ਤੈਨੂੰ ਕੀ ਬਣ ਰਿਹਾ ਪਿੱਛੇ।
ਗੁੰਨ ਗੁੰਨ ਜੀ ਨਾ ਕਰ, ਮੈਂ ਤੂੰ ਨਾ ਖਰਾ ਖਰਾ ਫਰਿਆ ਲਈ ਕਿਤੇ।
ਵੇ ਮੈਂ ਗੁੰਨ ਗੁੰਨ ਨਹੀਂ ਕਰਦੀ ਕੰਜਰਾ, ਮੈਂ ਤੈਨੂੰ ਐ ਕਹਿੰਦੀ ਆ ਵੀ ਤੂੰ ਮੁੰਡਾ ਦੇਖ ਲੈ। ਤੈਨੂੰ ਮੈਂ ਬਾਰ-ਬਾਰ ਇੱਕੋ ਹੀ ਗੱਲ ਕਹਿੰਦੀ ਆ, ਪਰ ਤੇਰੇ ਖਾਨੇ 'ਚ ਨਾ ਗੱਲ ਪੈਂਦੀ ਕੋਈ ਨਹੀਂ, ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ ਹੈਗਾ।
ਪਹਿਲਾਂ ਤੂੰ ਮੈਨੂੰ ਵਿਚਲੀ ਗੱਲ ਦੱਸਣੀ ਹੈ ਕਿ ਕਿਵੇਂ ਕਰਾਉਣਾ ਹੈ?
ਬੇ ਦੱਸਾਂ ਫੇਰ? ਹੈਗੀ ਹਿੰਮਤ ਸੁਣਨ ਦੀ?
ਦੱਸ ਬੋਲ ਕੇ। ਆਹੋ ਦੱਸ, ਹਿੰਮਤ ਨੂੰ ਗਾਂ ਦੀ ਖਰ ਉਹ ਹੱਡਾ। ਦੱਸ ਕੀ ਰਾਮਲੀਲਾ ਸੁਣਾਏਂਗੀ? ਬੋਲ, ਕੀ ਸੁਣਾਉਣੀ ਹੈ?
ਬੇ ਤੇਰੀ ਕੁੜੀ ਨੇ ਤਾਂ ਰਾਮਲੀਲਾ ਹੀ ਕਰਤੀ, ਚਾੜਤਾ ਚੰਦ।
ਗੱਲ ਕੀ ਹੋਈ ਆ? ਪਹਿਲਾਂ ਖੁੱਲ ਕੇ ਗੱਲ ਦੱਸੇਂਗੀ ਕਿ ਬਸ ਕੱਲੇ ਚੰਦ ਨੂੰ ਯਾਦ ਕਰੀ ਜਾਏਂਗੀ?
ਬੇ ਇਹਨੇ ਤਾਂ ਉਹੀ ਕੰਮ ਕਰਤਾ, ਕਿਸੇ ਮੁੰਡੇ ਨਾਲ ਗੱਲ ਨਿਕਲਿਆ ਹੀ।
ਗੱਲ ਨਿਕਲੇ?
ਹਾਂ, ਜਿਹੜੀ ਗੱਲੋਂ ਡਰਦੇ ਤੀ ਉਹੀ ਚੰਦ ਚਾੜ ਗਈ।
ਇਹ ਤਾਂ ਮੈਂ ਪੜਦਾ ਤਾਂ ਹੁਣ ਮੇਰੇ ਸਾਲੇ ਦੀ ਦੀ ਤੈਨੂੰ ਮੈਂ ਕਿੰਨਾ ਸਮਝਾਉਂਦਾ ਰਿਹਾ ਇਹਨੂੰ ਵੀ ਨਾ ਭੇਜਿਆ ਕਰ ਕਾਲਜ ਸਕੂਲ ਚ।
ਬੇ ਮੈਨੂੰ ਕੀ ਪਤਾ ਵੀ ਉੱਥੇ ਹੋਇਆ ਕੁਛ ਹੁੰਦਾ ਹੋਣਾ। ਮੈਂ ਕਿਹਾ ਸਾਰੀਆਂ ਕੁੜੀਆਂ ਜਾਂਦੀਆਂ ਨੇ, ਦੋ ਅੱਖਰ ਪੜ ਲੂਗੀ ਹੁਣ ਇਹ।
ਇਹਦੀ ਮੇਰੇ ਸਾਲੇ ਦੀ ਜੀ ਧੌਣ ਮੈਂ ਪੜਦਾ ਜਾ ਕੇ ਬਾਹਰ।
ਬੇ ਨਾ ਮਾਰੀ ਬੇ, ਬੇ ਊਂ ਸਮਝਾ ਦੀ, ਬਰੋਬਰ ਦੀ ਹੋ ਰਹੀ ਆ ਹੁਣ, ਕਿਤੇ ਊਂ ਖਾ ਪੀ ਜਾਵੇ ਕੁਛ। ਤੂੰ ਮੈਂ ਮਰ ਜਾ, ਤੇ ਕੁੱਟੇ ਵੀ ਨਾ ਉਹਨੂੰ, ਇਹ ਤਾਂ ਹੈ ਹੀ ਇਹ ਜਾ।
ਆਹ ਸੁਣਾ ਦਿੱਤੀ ਹੈ ਮੇਰੇ, ਆਹ ਸੁਣਾ ਦਿੱਤੀ ਹੈ ਤੇਰੀ ਮੈਂ ਮਾਰਦਾ ਤੈਨੂੰ, ਮੈਂ ਮਾਰਦਾ।
ਬੇ ਬੇ ਟਿਕ ਜਾ, ਬੇ ਟਿਕ ਜਾ, ਬੇ ਬੇ ਨਾ ਮੈਂ ਕਹਿੰਦੀ
ਤੂੰ ਤੂੰ ਹਟ, ਤੇਰੇ ਵੀ ਵਿੱਚ ਲਾ ਦੂੰ ਮੈਂ।
ਆਏ ਬੇ ਬੱਟਾ ਜਾਣਾ, ਗੱਲ ਸੁਣ ਲੈ ਬੇ, ਗੱਲ ਸੁਣ ਲੈ ਬੇ, ਇਹ ਤਾਂ ਗੱਲ ਸੁਣੀ ਸੁਣਾਈ ਐ, ਮੈਨੂੰ ਮਾੜਾ ਮੋਟਾ ਪਤਾ ਕਰ ਲਾਂਦੇ।
ਤੂੰ ਚਮਲਾਈ ਹੋਈ ਐ ਇਹ। ਸੁਣੀ ਸੁਣਾਈ ਆ ਨਾਲੇ ਹੋਰ।
ਵਗ ਜਾ ਅੰਦਰ, ਵਗ ਜਾ ਅੰਦਰ, ਵਗ ਜਾ, ਵਗ ਜਾ, ਵਗ ਜਾ, ਵਗ ਜਾ, ਨਾ ਮਰ
ਇਹੋ ਜਿਹੀਆਂ ਗੱਲਾਂ ਵੀ ਸੁਣੀਆਂ ਸੁਣਾਈਆਂ ਹੁੰਦੀਆਂ ਨੇ। ਤੂੰ ਫੱਟੀ ਮੇਸ ਕਰੀ ਆ ਕੁੜੀ ਦੀ, ਤੂੰ ਪੱਟੀ ਮੇਸ ਆ।
ਆਪ ਨਿਕਲ ਜਾ ਕਰਨਾ ਹੋਣਾ ਤੇ ਮੈਂ ਆਪੇ ਪੱਟੀ ਮੈਸ ਕਰੀ ਆ।
ਆ ਨਹਾਉਣਾ ਤੇ ਨਿਕਲ ਜਾ ਕਰਨ ਵਾਲੇ ਹੋਰ।
ਕੰਜਰ ਕਿਸੇ ਥਾਂ ਦਾ, ਮਹੀਨਾ ਮਹੀਨਾ ਮੁੜਦਾ ਨਹੀਂ ਬਾਹਰੋਂ।
ਇਹਨੂੰ ਮਾਰ ਦੂੰ ਮੈਂ ਜੇ ਇਹੋ ਜਿਹੇ ਕੰਮ ਕਰਦੀ ਦੇਖੀ ਹੁਣ ਮੁੜ ਕੇ। ਥੋ ਬੀਪੀ ਵਧਾਇਆ ਗੰਦੇ ਟੱਬਰ ਨੇ। ਇਹਨਾਂ ਤਾਂ ਪੁੱਛਣਾ ਬਸ, ਇਹ ਤਾਂ ਮਾਰਦੇ ਫਾਹੇ ਟੰਗਦੇ ਇਹਨਾਂ ਨੂੰ ਤਾਂ। ਬਥੇਰਾ ਕਿਹਾ ਸੀ ਵੀ ਬਾਰਾਂ ਪੜ੍ਹ ਲਈ, ਰਹਿਣ ਦੇ ਇੱਥੇ। ਕਦੀ ਮੈਂ ਤਾਂ ਹਵਲਦਾਰ ਨਹੀਂ ਲਵਾਉਂਗੀ। ਆ ਲਵਾ ਤੇ ਰੰਗ ਹਵਲਦਾਰਨੀ ਨੇ। ਯਾਰ ਡੰਡਾ ਜਿਹਾ ਵੱਢ ਦਿੰਦੇ ਪਰਾਂ, ਟਾਈਮ ਨਾਲ ਚੰਗੇ ਰਹਿ ਜਾਂਦੇ। ਐ ਸੀ ਲੋਕਾਂ ਦੇ ਧੀਆਂ ਵਰਗੀ ਆਪਦੀ ਧੀ ਨਹੀਂ ਹੈਗੀ, ਤਾਂ ਜਮਾਂ ਪੱਟੀ ਮੇਸ ਹੋ ਗਈ ਪਿੰਡ 'ਚ। ਇਹੋ ਜਿਹੀਆਂ ਗੱਲਾਂ ਥੋੜੀ ਗੁੱਝੀਆਂ ਰਹਿਣਗੀਆਂ ਹੁਣ, ਪਤਾ ਤਾਂ ਲੱਗੂਗਾ ਇੱਥੇ ਇਹਨੇ ਚਮਲਾ ਰੱਖਿਆ ਸੀਗਾ।
ਲੈ ਫੜ ਵੇ ਪਾਣੀ, ਝੁਲਸ ਲਾ ਫੜ ਵੇ, ਪਾਣੀ ਫੜ ਲੈ, ਖੜਾ ਹੋ ਜਾ। ਕਿਵੇਂ ਮਿੰਟਾਂ ਕਰਾਈ ਜਾਂਦਾ ਹੈਗਾ
ਮੈਂ ਨਹੀਂ ਪੀਣਾ ਪਾਣੀ ਪੂਣੀ ਇੱਥੇ।
ਇੱਥੇ ਚੌਣੇ ਨੇ ਲਹੂ ਪੀਤਾ ਹੈਗਾ।
ਲਹੂ ਤਾਂ ਤੁਸੀਂ ਪੀਤਾ ਮੇਰਾ।
ਆ ਬਹਿ ਜੂਗਾ ਜਾ ਕੇ ਕਿਤੇ ਕਿਸੇ ਨਾਲ ਤੇ ਨਿਕਲ ਜੂ, ਕਿਤੇ ਕਿਸੇ ਤੇ ਨਿਕਲ ਜੂਗਾ। ਘਰੇ ਤਾਂ ਨਾ ਤੈਨੀ ਆਂਦਾ ਕੰਜਰ ਤੋਂ।
ਨਾ ਹੁਣ ਮੈਂ ਤੁਹਾਡੀ ਤੇ ਚੌਂਕੀਦਾਰੀ ਕਰਿਆ ਕਰਾਂ ਹੈ, ਚੌਂਕੀਦਾਰੀ ਕਰਿਆ ਕਰਾਂ ਹੁਣ ਮੈਂ ਤੁਹਾਡੀ।
ਮੈਂ ਮੈਨੂੰ ਨੀ ਪਤਾ, ਪੀਣਾ ਪੀਣਾ ਪਿਆ, ਚੱਕ ਇੱਥੋਂ ਡੱਫ ਲਾ।
ਮੈਂ ਤਾਂ ਤੇਥੋਂ ਪਾਣੀ ਮੰਗਵਾਇਆ ਵੀ ਨਹੀਂ ਨਾ, ਹੁਣ ਸੱਚੀ ਹੋਣ ਦੀ ਮਾਰੀ ਪਾਣੀ ਲਈਏ।
ਬਈ ਸੱਚੀ ਕਾਹਦੇ ਚ ਹੋਣਾ, ਮੈਂ ਤਾਂ ਦੱਸ ਦੇ, ਗੰਦੀ ਲਾਤ ਤਾਂ ਤੇਰੀ ਐ। ਹੈ
ਕੁੱਟੀ ਦੀ ਕੁੜੀ ਦੀ ਪੱਟੀ ਮੇਸ ਹੋ ਗਈ ਜਮਾ।
ਪੱਟੀ ਮੇਸ ਹੋ ਗਈ ਨਾਲੇ ਹੋਰ।
ਪਿੰਡ 'ਚ ਤੂੰ ਤੂੰ ਹੂ ਵੱਖ ਹੋਊਗੀ।
ਹੋਊਗੀ ਕੀ, ਹੋਰ ਹੀ ਐ ਆ ਜਿੰਨਾਂ ਨਾਲ ਜਾਂਦੀ ਐ, ਜਿਹੋ ਜੀ ਬੈਠ ਕੋ ਜੀ ਸੋਧਤ ਹੁੰਦੀ ਐ।
ਹੁਣ ਕਰਨਾ ਕੀ ਹੈ ਮੈਨੂੰ ਐਂ ਦੱਸ ਦੇ ਬੋਲ ਕੇ। ਜੇ ਉਹਨੂੰ ਮਾਰਨਾ ਤਾਂ ਮੈਂ ਹੁਣ ਮਾਰ ਦਿੰਦਾ, ਦੱਸ ਬੋਲ। ਜਿਹੜਾ ਡੰਡਾ ਵੱਢਣਾ ਪਰ ਇਹ ਜੀ ਦਾ।
ਕੀ ਕਮਲੇ ਦੇ ਢੋਲੇ ਨਾਲ ਮੱਥਾ ਮਾਰਾਂ ਮੈਂ। ਮੈਂ ਤੈਨੂੰ ਕਹੀ ਇਹਨੇ ਕਿ ਮੁੰਡਾ ਭਾਲ ਲਾ, ਕੋਈ ਮੁੰਡਾ ਭਾਲ ਲਾ, ਪਰੇ ਤੋਰ ਦੇ ਹੱਥ ਪੀਲੇ ਕਰਕੇ।
ਉਹ ਮੁੰਡਾ ਇੱਥੇ ਖੜੇ ਪੈਰ ਹੁਣ ਕਿੱਥੋਂ ਲਿਆਵਾਂ ਮੈਂ?
ਵੇ ਦਸ ਦਿਨਾਂ ਚ, ਪੰਦਰਾਂ ਦਿਨਾਂ ਚ, ਵੀਹ ਦਿਨਾਂ ਚ, ਮਹੀਨੇ ਚ ਤਾਂ ਮਿਲੂਗਾ ਹੀ।
ਜੇ ਕਿਸੇ ਨਾਲ ਹੁਣ ਗੱਲ ਕਰਾਂ ਖੜੇ ਪੈਰ, ਅਗਲਾ ਕੀ ਕਹੂਗਾ? ਪਿੰਡ ਦੇ ਵਿੱਚ ਕੀ ਸੋਚੂਗਾ ਵੀ ਬੜੀ ਛੇਤੀ ਕੜਾਹੀ ਚਾੜਤੀ। ਅਗਲੇ ਨੂੰ ਸੌ ਗੱਲ ਦਾ ਅੱਗ ਸੁੱਗ ਮਿਲ ਜੂ, ਅਗਲਾ ਸੌ ਪਤਾ ਛਤਾ ਕਰਦਾ। ਜੇ ਕੋਈ ਗੱਲਬਾਤ ਦਾ ਪਤਾ ਲੱਗ ਗਿਆ, ਨੱਕ ਨਹੀਂ ਰਹਿਣੀ ਇੱਥੇ।
ਜੇ ਪਿੰਡ 'ਚ ਪਤਾ ਲੱਗਿਆ ਨਾ ਲੱਗਿਆ, ਤੇਰੇ ਤਾਂ ਜ਼ਰੂਰ ਪਤਾ ਲੱਗ ਜੂਗਾ। ਤੇਰੇ ਤਾਂ ਹੱਡ ਨਹੀਂ ਪਚਦਾ ਹੈਗਾ।
ਨਾ ਮੈਂ ਮੇਰੇ ਸਾਲਿਆਂ ਦੀ ਇੱਥੇ ਬੋਲਦਾ ਫਿਰਦਾ ਲੋਕਾਂ ਕੋਲੇ।
ਬੋਲਦਾ ਫਿਰਦਾ ਨਾਲੇ ਹੋਰ।
ਚਾਹੁਣੇ
ਚੱਲ ਕੋਈ ਨਾ, ਕਰਦੇ ਆ ਗੱਲਬਾਤ, ਕੋਈ ਗੱਲ ਨਹੀਂ। ਤੂੰ ਉਹਨੂੰ ਮੇਰੇ ਕੋਲ ਭੇਜ ਪਹਿਲਾਂ, ਮੇਰੇ ਨਾਲ ਗੱਲ ਤਾਂ ਕਰਾ ਉਹਦੀ।
ਕੀ ਕਰਾਉਣਾ, ਮੈਂ ਤਾਂ ਮੂੰਹ ਨਹੀਂ ਲਾਉਂਦੀ ਇਹੋ ਜੀ ਨੂੰ, ਸ਼ਕਲ ਨਹੀਂ ਦੇਖਣਾ ਚਾਹੁੰਦੀ ਮੈਂ ਤਾਂ।
ਮੂੰਹ ਨਹੀਂ ਲਾਉਂਦੀ ਉਸ ਨੂੰ। ਕਿਹਾ ਬਥੇਰਾ ਕਿਹਾ ਸੀ ਵੀ ਬਾਰਾਂ ਪੜ੍ਹ ਲਈ ਬਹੁਤ ਹੈ, ਲਾ ਦੇਣੇ ਕਿਸੇ ਪਾਸੇ, ਕੱਢ ਦੇਣੇ ਪਰਾਂ। ਨਹੀਂ ਨਹੀਂ, ਪੜ੍ਹ ਲਿਖ ਜਾਣ ਦੇ। ਹੁਣ ਆ ਗਈ ਨਾ ਉਹੀ ਗੱਲਾਂ ਤੇ ਆਪਦੀ ਤੇ। ਮੈਨੂੰ ਤਾਂ ਹੁਣ ਸਾਰ ਤੇਰੀ ਬੱਦਲਬਾਈ ਦਿਖ ਗਈ ਜਦੋਂ ਗੱਲਾਂ ਬਦਲ ਬਦਲ ਕਰਦੀ ਸੀ।
ਬੱਦਲਵਾਈ ਨੂੰ ਕੀ ਕਹਾ, ਮੈਂ ਚੰਦ ਚਾੜਤਾ।
ਚੰਦ ਚਾੜਤਾ ਨਾਲੇ ਹੋਰ। ਸਾਫ਼ ਤਾਂ ਪਰਦੇ ਤਾਂ ਪਾਉਂਦੀ ਸੀ ਉਹ ਤੇ ਗੱਲਾਂ ਕਰਦੀ ਸੀ।
ਚੌਰਾ ਹਜੇ ਉਸ ਗੱਲ ਤੇ ਨਹੀਂ ਆਉਂਦਾ ਹੈਗਾ।
ਪਿੰਡ 'ਚ ਪਤਾ ਲੱਗਿਆ ਮੈਨੂੰ, ਹਜੇ ਕੱਚੀ ਪੀਲੀ ਗੱਲ ਦਾ ਪਤਾ ਲੱਗਿਆ। ਫੋਨ ਜੱਗ ਲਾ ਦੇ ਉਹਦਾ ਨਾਲੇ।
ਹੁਣ ਤਾਂ ਅੱਗ ਲਾਉਂ ਜਦੋਂ ਲਾਉਂ, ਪਹਿਲਾਂ ਕੁੜੀ ਦੀਆਂ ਵੀ ਬਾਬਰੀਆਂ ਪੱਟ ਕੇ ਆਉਂ।
ਕੋਈ ਨਾ, ਉਹ ਜਗਨੀ ਦੀ ਪੋਤੀ ਨੂੰ ਤਾਂ ਮੈਂ ਪੁੱਛਦਾ ਘਰੇ ਜਾ ਕੇ, ਉਹਨੂੰ ਧੂਫ ਤਾਂ ਮੈਂ ਆਪੇ ਹੀ ਦੇ ਦੂੰਗਾ, ਤੂੰ ਟੈਨਸ਼ਨ ਨਾ ਲੈ। ਉਹਨੂੰ ਤਾਂ ਮੈਂ ਦੇਣਾ ਧੂਫ ਜਾ ਕੇ ਘਰੇ।
ਵੇ ਕਿਹਨੂੰ?
ਪਤਾ ਨਹੀਂ ਕਿਹਨੂੰ, ਜਿਹਦਾ ਨਾਲ ਸੰਗ ਕਰਦੀ ਐ ਇਹ।
ਅਗਲੇ ਦਾ ਨੀ ਖੋਟ, ਆਪਦਾ ਭਾਂਡੇ ਖੋਟਾ ਨਿਕਲ ਗਿਆ, ਨਾ ਜਾਵੇ ਅਗਲਾ ਕਿਹੜਾ ਕਹਿੰਦਾ ਵੀ ਤੂੰ ਜਾ।
ਉਹ ਚੱਲ ਜਿਹੜਾ ਕੁਝ ਹੋਣਾ ਸੀ ਹੋ ਗਿਆ ਹੁਣ, ਠੀਕ ਹੈ ਨਾ? ਇਹਨੂੰ ਫੋਨ ਦੇਈ, ਕੁਛ ਕਰਨ ਦੀ ਲੋੜ ਨਹੀਂ, ਨਾ ਫੋਨ 'ਚ ਪੈਸੇ ਪਾਉਣ ਦੀ ਲੋੜ ਹੈ, ਠੀਕ ਹੈ? ਇੱਥੇ ਇਕੱਲੇ ਕੱਲੀ ਨੂੰ ਘਰੇ ਬੈਠੀ ਰਹਿਣ ਦੇ।
ਮੈਂ ਤਾਂ ਬਥੇਰਾ ਕਿਹਾ ਸੀ ਨਾ ਪਵਾਉਣੀ, ਨਾ ਪੈਸੇ ਪਵਾ ਦੇ, ਕੁੜੀ ਦੇ ਕੰਮ ਆਉਂਦਾ, ਫਲਾਨਾ ਆਉਂਦਾ, ਚਾੜਤਾ ਚੰਦ ਲੈ ਲਾ ਹੁਣ।
ਉਹ ਗੱਲ ਗੱਲ ਹੁਣ ਦੱਬੀ ਰਹਿਣ ਦੇ, ਠੀਕ ਹੈ? ਗੱਲ ਨੂੰ ਛਾਲ ਲਾ, ਕੋਈ ਗੱਲ ਨਹੀਂ, ਐਂ ਤਾਂ ਮਾੜਾ ਮੋਟਾ ਚੱਲਦੀ ਰਹਿੰਦਾ, ਕੋਈ ਨਾ। ਅੱਜ ਕੱਲ
ਚੱਲਦਾ ਨਹੀਂ ਰਹਿੰਦਾ, ਬਹੁਤ ਅੱਗੇ ਟੱਪ ਗਈ ਗੱਲ।
ਕੀ ਹੋ ਗਿਆ ਹੁਣ ਅੱਗੇ, ਕੀ ਹੋਰ ਵਧਾ ਲਈ?
ਹਾਂ ਕੀ ਵਧਾ ਲਈ, ਇਹਨੂੰ ਤਾਂ ਬਿੱਜੂ ਨੂੰ ਐ ਵੀ ਨਹੀਂ ਪਤਾ ਹੈਗਾ।
ਉਹ ਮੈਂ ਸਭ ਜਾਣਦਾ, ਇੰਨਾ ਕਮਲਾ ਵੀ ਨਹੀਂ ਹੈਗਾ। ਜੇ ਖੁੱਲ ਕੇ ਗੱਲ ਦੱਸੇਂਗੀ ਤਾਂ ਹੀ ਆ। ਮੇਰਾ ਸ਼ੱਕ ਯਕੀਨ ਚ ਨਾ ਬਦਲਦੀ ਕਿਤੇ ਤੂੰ।
ਤੇ ਮੈਂ ਕਿਹੜਾ ਡੰਗਰਾਂ ਖੁੱਲਣ ਨੂੰ, ਨਾਲੇ ਜਿਹੜੇ ਕੰਮ ਨਹੀਂ ਕਰਨਾ ਸੀ ਉਹ ਕਰਤਾ, ਦਿਨ ਟਰਲੇ ਨੇ, ਜਵਾਕ ਹੋਣ ਵਾਲਾ ਹੈਗਾ।
ਜਵਾਕ ਹੋਣ ਵਾਲਾ ਕਿੰਨੇ ਮੇਰੇ ਸਾਲਿਆਂ ਦੀ ਤੂੰ ਇਹ ਇੰਨੇ ਸੌਖੇ ਤਰੀਕੇ ਨਾਲ ਕਹਿਣੀ ਹੈ?
ਹਾਏ ਵੇ ਹਾਏ ਵੇ ਤੇਰੀ ਮਰ ਜਾਣਾ ਤੂੰ
ਪੱਟੀ ਮੇਸ ਕਰਤੀ ਸਾਰੇ ਘਰ ਦੀ ਤੂੰ। ਹਜੇ ਹਜੇ ਲੱਛਣ ਕਰਦੀ ਐ, ਹਜੇ ਲੱਛਣ ਕਰਦੀ ਐ, ਲੱਛਣ ਕਰਦੀ ਐ ਹਜੇ ਮੇਰੇ ਸਾਲਿਆਂ ਦੀ ਇਹ ਪੱਟੀ ਜਵਾਕੜੀ ਦੀ ਤਾਂ ਤੂੰ ਕਰੀ ਹੈਗੀ।
ਮੇਰੀ, ਹਾਏ ਵੇ ਮਰ ਜਾਣਾ ਮੈਂ ਸਾਰਾ। ਹਾਏ ਵੇ ਕਰਦੇ ਕੋਈ ਕਰਦਾ ਭੁਗਤਦਾ ਕੋਈ ਉਹਨੇ ਪੁੱਤਾ।
ਕੋਈ ਨਾਲੇ ਹੋਰ ਉਹਦੀ ਜਾਨ ਤਾਂ
ਹਾਏ ਵੇ ਤੇਰਾ ਕੱਖ ਵੇ ਮਰ ਜਾਣਿਆ, ਮਰ ਜਾਣਿਆ, ਮਰ ਜਾਣਿਆ, ਮਰ ਜਾਣਾ ਪਰੇ ਬਾਹਰੇ ਬਾਹਰੇ ਰਹਿ।
ਤੂੰ ਨਾ ਜ਼ਿੰਮੇਵਾਰ ਆ। ਮੇਰੇ ਸਰਕੜਿਆਂ ਦੀ ਏ, ਮੇਰੇ ਸਰਕੜਿਆਂ ਦੀ ਏ।
ਕੀ ਹੋ ਗਿਆ? ਕਿਉਂ ਮਾਰੀ ਜਾਂਦੇ ਹੋ?
ਕੀ ਇਸੇ ਤੂੰ ਪੁੱਛ ਲੈ ਭਾਈ ਕੀ ਹੋ ਗਿਆ।
ਮੰਮੀ, ਕੀ ਹੋਇਆ?
ਕੁਛ ਨਹੀਂ, ਨਹੀਂ ਤੂੰ ਵੀ ਨਾ ਸਵਾਦ ਲੈ ਗੱਲਾਂ ਦੇ, ਸਭ ਕੁਛ ਪਤਾ ਤੈਨੂੰ, ਹਜੇ ਉੱਤੋਂ ਉੱਤੋਂ ਕਹਿੰਦੀ ਐ।
ਇੰਨਾ ਤਾਂ ਤੁਸੀਂ ਰੌਲਾ ਪਾਇਆ ਪਿਆ, ਫਿਰ ਗੱਲਾਂ ਜੀ ਐ ਕੋਈ ਗੱਲ ਹੋ ਗਈ, ਹੁਣ ਸੱਜ ਚ ਪਾ ਕੇ ਛੰਡਣੀ ਆ?
ਬਸ ਫਿਰ ਪੁੱਛਦੀ ਕਿਉਂ ਆ, ਚੁੱਪ ਕਰ ਜਾ ਫਿਰ।
ਤੇ ਡੈਡੀ, ਮੰਮੀ ਦਾ ਕੀ ਕਸੂਰ ਹੈ? ਇਹਨੂੰ ਕਾਹਤੋਂ ਕੁੱਟਦੇ ਹੋ?
ਨਾ ਮਾਰਾ ਨਾ ਹੋਰ ਇਹਦੇ ਚ ਹਾਰ ਪਾਵਾਂ ਫੁੱਲਾਂ ਦਾ, ਜਿਹੇ ਜਿਹੇ ਕਰਤੂਤਾ ਕਰਦੀਆਂ ਨੇ ਇਹ। ਕੁੜੀ ਦੀ ਪੱਟੀ ਮੇਸ ਕਰਤੀ ਨੇ, ਤੈਨੂੰ ਕਿਹੜਾ ਭਾਈ ਗੱਲ ਦਾ ਨਹੀਂ ਪਤਾ ਹੁਣ ਫਿਰ।
ਡੈਡੀ, ਫਿਰ ਮੰਮੀ ਦਾ ਤਾਂ ਕੋਈ ਕਸੂਰ ਨਹੀਂ।
ਕਸੂਰ ਨਹੀਂ ਫਿਰ ਨਾਲੇ ਹੋਰ ਇਹਨੇ ਫੋਨ ਤੇ ਵੀ ਨਹੀਂ ਦੱਸਿਆ ਮੈਨੂੰ ਇੱਕ ਵਾਰ ਵੀ ਏਡੀ ਏਡੀ ਗੱਲਾਂ ਹੋ ਰਹੀਆਂ। ਘਰੇ ਆਉਣ ਸਰ ਨੀਵੀਂ ਪਾ ਕੇ ਬਹਿ ਗਈ ਤੇ ਤਾਂ ਸਰ ਗਿਆ। ਹੁਣ ਮੈਨੂੰ ਪਤਾ ਹੈ ਪਿੰਡ 'ਚ ਤਾਂ ਮੈਂ ਪਿੰਡ 'ਚ ਤਾਂ ਮੈਂ ਪਿੰਡ 'ਚ ਤਾਂ ਹੁਣ ਚੱਕ ਕੇ ਮੈਂ ਤੁਰਨਾ ਨਾ, ਮੇਰੀ ਤਾਂ ਹੋ ਗਈ ਇੱਜ਼ਤ ਖਰਾਬ।
ਫੇਰ ਕਿਹੜਾ ਤੂੰ ਉੱਥੋਂ ਭੱਜ ਕੇ ਆਇਆ ਦਾ, ਉਹ ਤਾਂ ਚੌਰੇ ਦੇ ਨਹਾਉਣ ਨੀ ਲੋਟ ਆਉਂਦੇ, ਘਰੇ ਚਾਹੇ ਨਹਾਵੇ ਚਾਹੇ ਨਾ ਨਹਾਵੇ। ਹਾਂ ਉਹ ਇੱਜ਼ਤ ਖਰਾਬ ਤੇਰੀ ਨਾਲੇ ਹੋਰ।
ਚਲੋ ਕੋਈ ਨਾ, ਹੁਣ ਤੁਸੀਂ ਨਾ ਰੌਲਾ ਨਾ ਪਾਓ, ਕੋਈ ਹੱਲ ਕੱਢੋ ਇਹ ਗੱਲ ਦਾ।
ਨਾ ਪੁੱਤੇ ਨੂੰ ਮੈਂ ਕਹੀ ਜਾਂਦੀ ਆ ਭਾਈ ਕੋਈ ਮੁੰਡਾ ਲੱਭ ਕੇ ਪਰੇ ਵਿਆਹ ਕਰ ਦੇ, ਪਰ ਵਿਆਹ ਕਰ ਦੇ, ਨਾ ਸੁਣਦਾ ਹੀ ਨਹੀਂ, ਕਹੇ ਸਿਰੇ ਸਿਰ ਚੜੀ ਜਾਂਦਾ, ਢਹਿ ਜਾਣਾ ਨਾ ਇਹਨੂੰ ਰੱਬ ਚੱਕੇ।
ਕੋਈ ਨਾ ਰੱਬ ਚੱਕ ਲੂ, ਤੁਹਾਨੂੰ ਖੁੱਲਾ ਮਿਲ ਜਾਣਗੀਆਂ ਇੱਥੇ।
ਸਹੀ ਗੱਲ।
ਹਾਂ ਸਾਨੂੰ ਮਿਲ ਜਾਣੀਆਂ ਖੁੰਡਾ
ਮੇਰਾ
ਤੁਸੀਂ ਆਪਸ
ਨਾਲੇ ਹੋਰ।
ਡਰ ਆ ਮਾੜਾ ਮੋਟਾ ਕੁੜੀ ਨੂੰ।
ਆਪਸ 'ਚ ਲੜਨ ਨਾਲੋਂ ਚੰਗਾ ਨਾ ਕੋਈ ਮਸਲੇ ਦਾ ਹੱਲ ਕਰੀਦਾ।
ਉਹ ਮਸਲਾ ਭਾਈ ਹੁਣ ਕੀ ਹੱਲ ਕਰੀਏ, ਤੂੰ ਦੱਸ ਦੇ ਫਿਰ। ਮੁੰਡਾ ਲੱਭ ਲਾਂਗੇ ਹੁਣ ਦੋ ਚਾਰ ਦਿਨਾਂ 'ਚ, ਖੜੇ ਪੈਰ ਤਾਂ ਹੁਣ ਮੁੰਡਾ ਵੀ ਨਹੀਂ ਹਰਾ ਹੁੰਦਾ।
ਕੋਈ ਨਾ, ਆਪਾਂ ਸਾਰੇ ਰਲ ਮਿਲ ਕੇ ਮੁੰਡਾ ਲੱਭਦੇ ਆਂ। ਮੈਂ ਮੰਮੀ ਨੂੰ ਫੋਨ ਕਰੂੰਗੀ, ਸ਼ਾਇਦ ਕੋਈ ਚੰਗਾ ਮੁੰਡਾ ਹੋਵੇ ਸਾਡੀ ਰਿਸ਼ਤੇਦਾਰੀ 'ਚ।
ਬਸ ਨਹੀਂ ਰਹਿਣ ਦੇ, ਤੇਰੀ ਮਾਂ ਦਾ ਸਾਰੇ ਰਿਸ਼ਤੇ ਚ ਡੰਡੀ ਪਿੱਟ ਦੂਗੀ।
ਓਏ ਲੱਭ ਲੈਣ ਦੇ ਕਿਸੇ ਨੂੰ ਤਾਂ, ਤੂੰ ਤਾਂ ਡੱਕਾ ਕਰਨਾ ਨਹੀਂ ਹੁਣ।
ਬੇ ਇਹਦੀ ਮਾਂ ਦਾ ਪਤਾ ਹੈ, ਸਾਰੇ ਰਿਸ਼ਤੇ ਚ ਡੰਡੀ ਪਿੱਟ ਦੂਗੀ, ਮੂੰਹ ਦਿਖਾਣ ਜੋਗਰੇ ਨਹੀਂ ਰਹਿਣੇ ਕਿਸੇ ਨੂੰ।
ਡੌਂਡੀ ਪਿੱਟ ਦੂੰ ਉਹ ਤਾਂ ਖਰ ਗਾਹਾਂ ਦੀ ਇੱਥੇ ਬੁੱਤ ਲੱਗਣਗੇ ਹੁਣ ਤਾਂ ਮੂੰਹ ਦਿਖਾਉਣ ਨੂੰ ਤੂੰ।
ਨਹੀਂ, ਆਪਾਂ ਦੱਸਣਾ ਕਿਹਨੂੰ, ਆਪਾਂ ਕਿਹੜਾ ਕਿਸੇ ਨੂੰ ਦੱਸਣੀ ਹੈ ਇਹ ਗੱਲ।
ਪੁੱਤ ਲੱਗਣਗੇ ਨਾਲੇ ਹੋਰ।
ਓਏ ਭਾਈ ਇਹ ਤਾਂ ਉਹੀ ਮਾਰੀ ਜਾਂਦੀ ਐ ਤਾਂ, ਤੂੰ ਆਪਦੀ ਗੱਲ ਛੇੜੀ ਤੇ ਮੁੰਡਾ ਭਾਈ ਲੱਭੋ ਵਧੀਆ ਜਾਂ ਕੋਈ ਕੋਈ ਨਾ ਜਿਹੋ ਜਿਹਾ ਮਰਜ਼ੀ ਹੋਇਆ, ਚਾਹੇ ਗਰੀਬ ਗੁਰਬਾ ਹੋਇਆ, ਬਸ ਨਸ਼ੇ ਪੱਤੇ ਨਾ ਕਰਦਾ ਹੋਇਆ, ਆਪਾਂ ਤੋਰ ਦਾਂਗੇ। ਹੁਣ ਆਖਿਰਕਾਰ ਇੱਕ ਫਰਜ਼ ਤਾਂ ਨਿਭਾਉਣੀ ਪਊਗਾ, ਚਾਹੇ ਚੰਗੀ ਹੈ ਚਾਹੇ ਮਾੜੀ ਹੈ।
ਬਸ ਕੋਈ ਨਾ, ਮੈਂ ਕਰਦੀ ਮੇਰੀ ਮਾਂ ਨਾਲ ਗੱਲ, ਤੇ ਤੁਸੀਂ ਲੜੋ ਨਾ ਹੁਣ।
ਉਹ ਨਹੀਂ ਲੜਦੇ ਭਾਈ।
ਨਾਲੇ ਮੈਂ ਚਾਹ ਬਣਾਉਣੀ ਆ।
ਨਾਲੇ ਉਹ ਕੁੜੀ ਜੀ ਨੂੰ ਸਮਝਾ ਦੇ ਉਹਨੂੰ, ਕਦੇ ਬਾਹਰ ਨਿਕਲ ਗਈ ਨਾ ਦੇਖ ਲੈ ਫਿਰ ਦੁਬਾਰੇ ਬੀਬੀ ਬਾਜੂ ਤੇਰੇ ਪਿਓ ਦਾ ਕਦੇ।
ਕੋਈ ਨਾ।
ਕਿੱਥੋਂ ਚੌਰੇ ਨੇ ਲਹੂ ਪੀਤਾ ਹੈਗਾ, ਨਾ ਮਰਨ ਨਾ ਮਗਰੋਂ ਲਹਿਣ।
ਕੋਈ ਨਾ ਮਰ ਜਾਣਗੇ, ਤੈਨੂੰ ਸੌਖਾ ਕਰ ਜੂ ਮੈਂ, ਕੋਈ ਗੱਲ ਨਹੀਂ, ਮਰ ਵੀ ਜਾਊਂਗਾ। ਆ ਫਰਜ਼ ਲਾ ਦੇਂਦੇ ਮੈਨੂੰ, ਇਹ ਤੋਂ ਬਾਅਦ ਕਰ ਲਈ ਜਿਹੜਾ ਕੁਛ ਕਰਨਾ ਇੱਥੇ, ਹੋ ਜੀ ਚੌੜੀ ਘਰੇ ਕੱਲੀ।
ਬੁਲਾ ਲਾ ਜਿੰਨਾ ਮਰਜੀ।
ਉਹ ਭਾਗ ਭਾਗ ਜਾ ਤੂੰ ਤਾਂ ਹੁਣ ਇੱਥੇ
ਵਗ ਜਾਣੇ ਮਰਨੇ, ਵਗ ਜਾਣੀ ਵਗ ਜਾਣੀ ਆ। ਚੌਰੇ ਨੇ ਲਹੂ ਪੀ ਲਿਆ, ਢਾਈ ਨਾ ਮਰੇ ਨਾ ਮਗਰੋਂ ਲਹੇ।
ਭਾਗ ਜਾ, ਤਾਂ ਸੁਣਾਂਗੇ ਕੁਛ ਹੋਰ। ਪੱਟੀ ਮੇਸ ਕਰਾ ਕੇ ਰੱਖਤੀ ਪਿੰਡ 'ਚ ਪੂਰੇ ਦੀ, ਐਡੀ ਵੱਡੀ ਇੱਜ਼ਤ ਸੀ, ਸੋਚਿਆ ਸੀ ਕੁੜੀ ਦਾ ਵਿਆਹ ਵਧੀਆ ਕਰਾਂਗੇ, ਕੁਛ ਬਣ ਕੇ ਦਿਖਾਊਗੀ। ਐ ਨਹੀਂ ਪਤਾ ਸੀ ਵੀ ਇਹੋ ਜਿਹੇ ਕਾਂਡ ਵੀ ਹੋ ਜਾਣਗੇ। ਪਰ ਉਹੀ ਗੱਲ ਐ, ਸੰਗ ਦੀ ਗੱਲ ਆ, ਜਿਹੋ ਜਿਹਾ ਸੰਗ ਹੁੰਦਾ ਉਹੋ ਜਿਹਾ ਬੰਦਾ ਕੰਮ ਕਰਦਾਗਾ। ਪਰ ਆਹ ਜਰਾ ਕੁੜੀ ਤਾਂ ਕਦੇ ਬਾਹਰ ਵੀ ਨਹੀਂ ਗਈ ਇੰਨਾ, ਇਹ ਹੋਇਆ ਤਾਂ ਹੋਇਆ ਕਿਵੇਂ? ਸੱਚ ਭਾਈ ਆਹ ਫੋਨ ਜੇ ਖਰਾਬ ਕਰਦੇ ਨੇ, ਇਹਨਾਂ ਨੇ ਪੱਟੀ ਮੇਸ ਕਰੀ ਐ, ਜਮਾਂ ਬੇੜਾ ਬਿਠਾਤਾ। ਚੱਲ ਇਹ ਕਰਾ ਕੁੜੀ ਕੋਈ ਗੱਲ ਕਰਦੀ ਆ, ਮੁੰਡਾ ਲੱਭ ਲੂਗੀ, ਰਿਸ਼ਤਾ ਕਰ ਦਾਂਗੇ ਜਿੱਥੇ ਜਾਇਜ਼ਾ ਹੋਇਆ ਕਰਾਂਗੇ। ਉਹ ਤਾਂ ਕਰਨੀ ਪਊ ਭਾਈ, ਹੁਣ ਪਰਦਾ ਤਾਂ ਰੱਖਣਾ ਪਊਗਾ ਫਿਰ, ਐਂ ਤਾਂ ਅਗਲੇ ਨੇ ਹੁਣ ਕੁੜੀ ਦਾ ਰਿਸ਼ਤਾ ਵੀ ਨਹੀਂ ਲੈਣਾ।
ਦੇਖੀ ਨਾ ਤਾਂ ਮੈਨੂੰ ਹੁਣ ਮੰਮੀ ਚੱਜ ਨਾਲ ਬੁਲਾਉਂਦੀ ਆ ਤੇ ਡੈਡੀ ਨੇ ਤਾਂ ਬੁਲਾਉਣਾ ਹੀ ਕਿੱਥੋਂ ਆਗਾ। ਮੇਰੇ ਤਾਂ ਉਹਨੇ ਸਾਰੀ ਜ਼ਿੰਦਗੀ ਖਰਾਬ ਕਰਤੀ, ਮੈਂ ਤਾਂ ਕਿਸੇ ਪਾਸੇ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਹੈਗੀ। ਕੀ ਕਰਾਂ ਦੱਸ ਮੈਂ ਹੁਣ?
ਮੂੰਹ ਦਿਖਾਉਣ ਜੋਗੇ ਤਾਂ ਮੰਮੀ ਡੈਡੀ ਨਹੀਂ ਰਹੇ ਜੋਤੀ, ਤੂੰ ਕੀ ਨਹੀਂ ਰਹੀ। ਕਿਸੇ ਬਾਰੇ ਕੁਝ ਵੀ ਨਹੀਂ ਸੋਚਿਆ ਤੂੰ। ਭਾਬੀ ਤਾਂ ਭੈਣਾਂ ਵਰਗੀ ਹੁੰਦੀ ਹੈ, ਤੂੰ ਤਾਂ ਮੈਨੂੰ ਵੀ ਨਹੀਂ ਦੱਸਿਆ। ਆਪਦੀ ਮਰਜ਼ੀ ਕੀਤੀ ਸੀ ਨਾ, ਤੇਰੀ ਹੁਣ ਸਜ਼ਾ ਵੀ ਤੈਨੂੰ ਮਿਲੂਗੀ। ਤੈਨੂੰ ਕੀ ਪਤਾ ਤੈਨੂੰ ਹੁਣ ਅੱਗੇ ਕਿਹੋ ਜਿਹਾ ਮੁੰਡਾ ਮਿਲੂਗਾ। ਜੇ ਉਹ ਨਸ਼ਾ ਕਰਦਾ ਹੋਇਆ ਫੇਰ, ਜਾਂ ਉਹ ਵੱਡੀ ਉਮਰ ਦਾ ਹੋਇਆ ਫੇਰ, ਜਾਂ ਉਹ ਗਰੀਬ ਹੋਇਆ, ਕੱਟ ਲੇਂਗੇ ਇੰਨਾ ਕੁਛ?
ਭਾਬੀ ਹੋਰ ਮੈਂ ਕਰਾਂ ਵੀ ਕੀ? ਮੈਨੂੰ ਆਪਦੀ ਗਲਤੀ ਦਾ ਅਹਿਸਾਸ ਹੈਗਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਪਰ ਹੁਣ ਮੈਂ ਕੀ ਕਰ ਸਕਦੀ ਹਾਂ ਜਦੋਂ ਉਹੀ ਅਗਲਾ ਮੁੱਕਰ ਗਿਆ।
ਕੋਈ ਨਾ, ਡੈਡੀ ਮੰਮੀ ਹੁਣ ਤੇਰੇ ਵਿਆਹ ਦੀਆਂ ਗੱਲਾਂ ਕਰੀ ਜਾਂਦੇ ਨੇ ਕਿ ਜਲਦੀ ਜਲਦੀ ਆਪਾਂ ਕੋਈ ਰਿਸ਼ਤਾ ਲੱਭਦੇ ਹਾਂ।
ਜੋਤੀ, ਚਾਹੇ ਤੂੰ ਮੰਨ ਚਾਹੇ ਨਾ, ਕੀਤੀ ਤੂੰ ਬਾਹਲੀ ਵੱਡੀ ਗਲਤੀ ਆ। ਪਤਾ ਨਹੀਂ ਤੈਨੂੰ ਅਹਿਸਾਸ ਹੈਗਾ ਜਾਂ ਨਹੀਂ ਹੈਗਾ।
ਹੈਗਾ ਭਾਬੀ, ਬਹੁਤ ਹੀ ਸਾਫ਼ ਆ।
ਤੂੰ ਐਂ ਕਰ, ਜੇ ਤੈਨੂੰ ਉਹ ਮੁੰਡੇ ਦੇ ਪਿੰਡ ਦਾ ਦਾ ਜਾਂ ਘਰ ਦਾ ਪਤਾ ਤਾਂ ਦੱਸ ਦੇ, ਕੁਛ ਤਾਂ ਪਤਾ ਹੋਊਗਾ ਹੀ।
ਨਹੀਂ ਭਾਬੀ, ਨਾ ਤਾਂ ਮੈਨੂੰ ਉਹਦੇ ਪਿੰਡ ਦਾ ਤੇ ਨਾ ਹੀ ਉਹਦੇ ਮੈਨੂੰ ਘਰ ਦਾ, ਕਾਫੀ ਦਾ ਵੀ ਨਹੀਂ ਪਤਾ ਹੈਗਾ।
ਕੁੜੀਆਂ ਤਾਂ ਇੰਨਾ ਐਡਵਾਂਸ ਨੇ, ਪਹਿਲਾਂ ਜਾ ਕੇ ਅਗਲੇ ਦੇ ਘਰੇ ਬਹਿ ਜਾਂਦੀਆਂ ਹੁੰਦੀਆਂ ਨੇ, ਤੇ ਤੂੰ ਐਡੀ ਗਲਤੀ ਕਿਵੇਂ ਕਰ ਲਈ? ਕੀ ਸੋਚ ਕੇ? ਕੀ ਕਹਾਂ ਹੁਣ ਤੈਨੂੰ ਮੈਂ?
ਮੈਨੂੰ ਕੀ ਪਤਾ ਸੀ ਭਾਬੀ ਵੀ ਉਹ ਇਹੋ ਜਿਹਾ ਨਿਕਲੂਗਾ। ਹੁਣ ਮੈਂ ਕਰਾਂ ਵੀ ਕੀ, ਕੁਛ ਨਹੀਂ ਕਰ ਸਕਦੀ ਹੈਗੀ। ਹੁਣ ਤਾਂ ਭਾਬੀ ਬਸ ਮੇਰੇ ਕਰਮਾਂ 'ਚ ਸਿਰਫ ਰੋਣਾ ਪੱਲੇ ਰਹਿ ਗਿਆ।
ਰੋਣਾ ਰੋਣਾ ਵੀ ਨਾ ਤੂੰ ਆਪਦੀ ਆਪ ਪੱਲੇ ਪਾਇਆ ਏ, ਕਿਸੇ ਦੀ ਕੋਈ ਗਲਤੀ ਨਹੀਂ ਹੈਗੀ। ਚੱਲ ਕੋਈ ਨਾ, ਹੁਣ ਤੂੰ ਟੈਨਸ਼ਨ ਨਾ ਲੈ, ਕੋਈ ਚੰਗਾ ਮਾੜਾ ਮੁੰਡਾ ਲੱਭ ਕੇ ਤੈਨੂੰ ਆਪੇ ਵਿਆਹ ਦੇਣਗੇ। ਜੇ ਹੁਣ ਬਾਹਰ ਹੋਸਪਿਟਲਾਂ 'ਚ ਫਿਰਦੇ ਆ ਧੱਕੇ ਖਾਂਦੇ, ਤਾਂ ਉਹਦੇ ਵਿੱਚ ਵੀ ਮੰਮੀ ਡੈਡੀ ਦੀ ਬਹੁਤ ਜ਼ਿਆਦਾ ਬਦਨਾਮੀ ਆ। ਲੋਕਾਂ ਨੇ ਗੱਲਾਂ ਬਣਾਉਣ ਨੂੰ ਇੱਕ ਮਿੰਟ ਲਾਉਣਾ ਏ, ਕਿਹੜਾ ਕਿਸੇ ਦਾ ਮੂੰਹ ਫੜਿਆ ਜਾਊਗਾ। ਜੇ ਤੇਰਾ ਵਿਆਹ ਕਰ ਦਾਂਗੇ ਤਾਂ ਇਹ ਵੀ ਕਹਿ ਦਾਂਗੇ ਵੀ ਚੰਗੇ ਘਰ ਦੇ ਸੀਗੇ, ਤਾਂ ਕਰਕੇ ਕੁੜੀ ਛੇਤੀ ਵਿਆਹਤੀ।
ਕੋਈ ਨਾ ਭਾਬੀ, ਕਿੱਥੇ ਮਰਜ਼ੀ ਕਰ ਦੇਣਾ, ਮੈਥੋਂ ਗਲਤੀ ਵੀ ਬਹੁਤ ਵੱਡੀ ਹੋਈ ਆ।
ਬਸ ਹੁਣ ਤਾਂ ਤੂੰ ਇਹ ਅਰਦਾਸ ਕਰਿਆ ਕਰ ਵੀ ਜਿੱਥੇ ਵੀ ਤੇਰਾ ਵਿਆਹ ਹੋਵੇ, ਤੇਰੇ ਘਰ ਵਾਲਾ ਤੇ ਤੇਰੀ ਸੱਸ ਸਹੁਰੇ ਬਹੁਤ ਚੰਗੇ ਹੋਣ। ਬਾਕੀ ਮੈਂ ਆਪਦੀ ਮੰਮੀ ਨੂੰ ਫੋਨ ਕਰਦੀ ਆ, ਜੇ ਉਹਦੀ ਕੋਈ ਨਿਗਾਹ 'ਚ ਹੋਇਆ ਤਾਂ ਰਿਸ਼ਤਾ ਕਰਵਾ ਦੂਗੀ।
ਹੂੰ ਤੇ ਸੱਚ ਡੈਡੀ ਹਜੇ ਵੀ ਮੰਮੀ ਨਾਲ ਲੜੀ ਜਾਂਦਾ?
ਹੂੰ, ਮੰਮੀ ਨੂੰ ਕੁੱਟੀ ਜਾਂਦਾ ਸੀਗਾ, ਜਾ ਕੇ ਮੈਂ ਛੁਡਾਇਆ ਏ। ਤੈਨੂੰ ਕੀ ਲੱਗਦਾ, ਜੇ ਤੇਰਾ ਕੱਲ੍ਹ ਨੂੰ ਵਿਆਹ ਵੀ ਹੋ ਗਿਆ ਤਾਂ ਇਹ ਗੱਲ ਠੰਡੀ ਪੈ ਜੂਗੀ? ਮੰਮੀ ਨਾਲ ਫਿਰ ਵੀ ਵਿਚਾਰੀ ਨਾਲ ਇਹੀ ਕੁਛ ਹੋਇਆ ਕਰੂਗਾ। ਤੈਨੂੰ ਡੈਡੀ ਦੇ ਸੁਭਾਅ ਦਾ ਪਤਾ ਸੀ ਜੋਤੀ, ਤੂੰ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਕੀ ਬਣੂ ਮੰਮੀ ਨਾਲ।
ਮੈਨੂੰ ਤਾਂ ਭਾਬੀ ਐਂ ਸੀਗਾ, ਉਹ ਮੁੰਡਾ ਨਾ ਮੈਨੂੰ ਐਂ ਲਾਰੇ ਲਾਉਂਦਾ ਹੁੰਦਾ ਸੀ, ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਂਗਾ।
ਚੱਲ ਮੰਨਦੇ ਆ, ਉਹ ਤੈਨੂੰ ਲਾਰੇ ਲਾਉਂਦਾ ਸੀ, ਫਿਰ ਡੈਡੀ ਕਿਹੜਾ ਮੰਨ ਜਾਂਦਾ? ਤੇਰੇ ਕਹਿਣ ਦਾ ਮਤਲਬ ਵੀ ਡੈਡੀ ਤੈਨੂੰ ਉੱਥੇ ਤੋਰ ਦਿੰਦਾ? ਇਹ ਤਾਂ ਅੱਜ ਮਜਬੂਰ ਆਪਾਂ ਤਾਂ ਉਹ ਮੁੰਡੇ ਨੂੰ ਲੱਭਦੇ ਫਿਰਦੇ ਆ ਵੀ ਜੇ ਉਹ ਮਿਲ ਜੇ ਕਿਤੇ।
ਕੀ ਪਤਾ ਹੁਣ ਭਾਬੀ ਕਿੱਥੇ ਮਿਲੂਗਾ ਉਹ। ਮੈਂ ਤਾਂ ਹੁਣ ਘਰੋਂ ਬਾਹਰ ਜਾਣ ਜੋਗਰੀ ਵੀ ਨਹੀਂ ਰਹੀ ਹੈਗੀ।
ਇਹੋ ਜਿਹੇ ਕਿਤੇ ਨਹੀਂ ਮਿਲਦੇ ਹੁੰਦੇ, ਆਪਸ ਦੇ ਭੁੱਖੇ ਹੁੰਦੇ ਆ, ਨਾ ਇਹਨਾਂ ਦਾ ਕੋਈ ਘਰ-ਬਾਰ ਹੁੰਦਾ। ਚੱਲ ਛੱਡ, ਰੈਸਟ ਕਰ ਲਾ ਹੁਣ।
ਕੋਈ ਨਾ ਭਾਬੀ।
ਨਾਲੇ ਜੇ ਤੈਨੂੰ ਕੋਈ ਕੁਛ ਕਹਿੰਦਾ ਹੁੰਦਾ ਤਾਂ ਗੁੱਸਾ ਨਾ ਕਰਿਆ ਕਰ। ਸਾਰੇ ਜਣੇ ਕਹਿੰਦੇ ਤਾਂ ਤੇਰੀ ਭਲਾਈ ਵਾਸਤੇ ਹੀ ਸੀਗੇ।
ਹੁਣ ਗੁੱਸਾ ਤਾਂ ਭਾਬੀ ਮੈਂ ਕੀ ਕਰਨਾ, ਉਹ ਤਾਂ ਜਦੋਂ ਮੇਰੀ ਕੋਈ ਗਲਤੀ ਨਹੀਂ ਸੀ, ਚੱਲ ਉਹ ਤਾਂ ਮੰਨ ਲਿਆ ਮੈਂ ਗੁੱਸਾ ਕਰਦੀ ਹੁੰਦੀ ਸੀ। ਹੁਣ ਜਦੋਂ ਮੇਰੀ ਆਪਦੀ ਐਡੀ ਵੱਡੀ ਗਲਤੀ ਆ, ਹੁਣ ਤਾਂ ਮੈਂ ਕਾਹਦਾ ਗੁੱਸਾ ਕਰਨਾ।
ਚੱਲ ਚੰਗਾ, ਮੈਂ ਕਰਦੀ ਹਾਂ ਮੰਮੀ ਵਰਗੀ ਨੂੰ ਫੋਨ, ਕੀ ਬਣਦਾ। ਠੀਕ ਆ, ਨਾਲੇ ਉਹ ਤੇਰੀ ਸਹੇਲੀ ਨਾਲ ਹੁਣ ਮਿਲੀ ਮੁਲੀ ਨਾ, ਫੋਨ ਵੀ ਨਾ ਕਰੀ ਉਹਨੂੰ, ਵਿੱਚ ਉਹਦਾ ਵੀ ਘੜੀਸਾ ਪਊਗਾ ਫਿਰ। ਉਹਨੂੰ ਪਤਾ ਸੀ ਗੱਲ ਦਾ?
ਨਹੀਂ ਭਾਬੀ।
ਤੂੰ ਉਹਨੂੰ ਵੀ ਨਹੀਂ ਦੱਸਿਆ?
ਉਹਨੂੰ ਮੈਂ ਐਵੇਂ ਤਾਂ ਦੱਸਿਆ ਸੀ ਵੀ ਉਹ ਮੁੰਡੇ ਨਾਲ ਗੱਲ ਆ, ਪਰ ਉਹਨੂੰ ਮੈਂ ਐਵੇਂ ਨਹੀਂ ਦੱਸਿਆ ਮੈਂ ਪ੍ਰੈਗਨੈਂਟ ਆ।
ਚੱਲ ਠੀਕ ਆ, ਮੈਂ ਫੋਨ ਕਰਦੀ ਹਾਂ ਮਾਤਾ ਨੂੰ।
ਪਤਾ ਨਹੀਂ ਹੁਣ ਕੀ ਬਣੂਗਾ। ਨਾਲੇ ਸਾਰੀ ਉਮਰ ਨਾ ਮੇਰਾ ਪਿਓ ਮੇਰੀ ਮਾਂ ਨੂੰ ਮਿਹਣੇ ਦੇ ਦੇ ਕੇ ਮਾਰ ਦੂਗਾ। ਉਹ ਤਾਂ ਵਿਚਾਰੀ ਪਹਿਲਾਂ ਹੀ ਬੀਤੀ ਪਈ ਆ।
ਆ ਝੋਲਾ ਵੀ ਨਹੀਂ ਅੱਗ ਲਾਇਆ ਵੀ ਇੱਥੋਂ ਬੰਦਾ ਕੱਪੜੇ ਚੱਕ ਕੇ ਲੈ ਜੇ। ਕੱਪੜੇ ਤਾਂ ਕੋਈ ਧੋ ਦੂਗਾ, ਹੁਣ ਲੈ ਜਾ ਇਹਨੂੰ ਇੱਥੋਂ।
ਡੈਡੀ।
ਹਾਂ ਭਾਈ।
ਉਹ ਨਾ ਮੈਂ ਕੀਤੀ ਸੀ ਮੇਰੀ ਮੰਮੀ ਨਾਲ ਗੱਲ।
ਅੱਛਾ ਭਾਈ।
ਤੇ ਮੰਮੀ ਐਂ ਕਹਿੰਦੀ ਆ ਵੀ ਮੈਂ ਤੈਨੂੰ ਕਹਿੰਦੀ ਦੱਸ ਦਿੰਨੀ ਆ ਵੀ ਮੈਂ ਰਿਸ਼ਤਿਆਂ 'ਚ ਫਸਦੀ ਨਹੀਂ ਹੈਗੀ, ਕਹਿੰਦੀ ਐਵੇਂ ਜੇ ਕਈ ਵਾਰੀ ਕੋਈ ਕਾਣ ਮੀਣ ਹੋ ਜੇ ਤਾਂ ਸਾਰੀ ਉਮਰ ਅਗਲਾ ਲਾਂਭਾ ਦੇਈ ਜਾਂਦਾ ਏ।
ਹੂੰ ਅੱਛਾ।
ਵੀ ਬਾਕੀ ਇੱਥੇ ਉਹਦੀ ਕੁੜੀ ਵਿਆਹੀ ਹੋਈ ਆ, ਵੀ ਔਖਾ ਹੋ ਜਾਊਗਾ।
ਹੂੰ
ਉਹਨੇ ਘਰ ਦਾ ਅਤਾ ਪਤਾ ਦੱਸਤਾ, ਕਹਿੰਦੀ ਇੱਕ ਵਾਰੀ ਜਾ ਕੇ ਤੁਸੀਂ ਮੁੰਡੇ ਵਾਲਿਆਂ ਨੂੰ ਮਿਲ ਆਇਓ, ਜੇ ਤੁਹਾਨੂੰ ਸਹੀ ਲੱਗੇ ਤਾਂ ਤੁਸੀਂ ਦੇਖ ਲਿਓ, ਬਾਕੀ ਮੰਮੀ ਫੋਨ ਕਰ ਦੂਗੀ ਉਹਨੂੰ ਮੁੰਡੇ ਦੀ ਮਾਂ ਨੂੰ।
ਹੁਣ ਕੀ ਪਤਾ ਭਾਈ ਕਿਹੋ ਜਿਹੇ ਬੰਦੇ ਹੋਣਗੇ, ਕੋਈ ਨੀਵੀਂ ਜਾਤ ਦਾ ਹੋਇਆ ਜਾਂ ਕੋਈ ਊਂ ਹੋਰ ਹੋਇਆ, ਆਪਾਂ ਇੰਜ ਥੋੜੀ ਜੋੜਾਂਗੇ ਹੁਣ ਰਿਸ਼ਤਾ।
ਜਾਤ ਤਾਂ ਆਪਣੀ ਹੋਈ ਆ, ਨੀਵੀਂ ਜਾਤ ਦੇ ਨਾਲ ਕਿਵੇਂ ਕਰ ਦਾਂਗੇ? ਜਾਤ ਗੋਤ ਦੇ ਵੀ ਆਪਣੇ ਨੇ ਤੇ ਬੰਦੇ ਵੀ ਵਧੀਆ ਨੇ। ਬਾਕੀ ਕੁਛ ਅੱਜ ਮੰਮੀ ਨੂੰ ਟਾਈਮ ਨਹੀਂ ਹੈਗਾ, ਨਹੀਂ ਉਹ ਕਹਿੰਦੀ ਚੱਲ ਮੈਂ ਵਗ ਵੀ
ਹੂੰ, ਦੇਖ ਭਾਈ ਉਹ ਤਾਂ ਤੇਰੀ ਆਪਣੀ ਚੱਲ ਮਰਜ਼ੀ ਹੈ ਤੁਹਾਡੀ ਹਨਾ, ਪਰ ਮੈਨੂੰ ਤਾਂ ਇਹ ਚੀਜ਼ਾਂ ਪਸੰਦ ਜੀ ਨਹੀਂ ਹਨਾ ਵੀ ਨਾਲੇ ਤਾਂ ਆਪਾਂ ਉਹ ਮੁੰਡੇ ਨਾਲ ਗਲਤੀ ਗਲਤੀ ਕੀਤੀ, ਨਾਲੇ ਆਪਾਂ ਉਹਦੇ ਘਰੇ ਜਾਈਏ ਹੁਣ।
ਉਹ ਮੁੰਡੇ ਨਾਲ, ਉਹ ਮੁੰਡਾ ਨਹੀਂ,
ਹੋਰ?
ਉਹ ਮੁੰਡਾ ਤਾਂ ਪਤਾ ਹੀ ਨਹੀਂ ਹੈਗਾ ਕਿੱਥੇ ਹੈ, ਕੌਣ ਆ, ਕਿੱਥੋਂ ਦਾ ਹੈ। ਇਹ ਤਾਂ ਮੁੰਡਾ ਕੋਈ ਹੋਰ ਆ।
ਅੱਛਾ, ਹੋਰ ਰਿਸ਼ਤਾ ਹੈ। ਇਹ ਤਾਂ ਠੀਕ ਆ ਭਾਈ, ਫੇਰ ਤਾਂ ਕੋਈ ਗੱਲ ਨਹੀਂ, ਮੈਂ ਗੱਲਬਾਤ ਕਰਾਂਗਾ।
ਕਿਹਦੀ ਮਾਂ ਕਰਾਉਂਦੀ ਹੈ ਰਿਸ਼ਤਾ?
ਆ ਕੱਪੜੇ ਲੈ ਜਾ ਤੂੰ ਪਹਿਲਾਂ, ਇੱਥੇ ਹੀ ਪਏ ਨੇ ਸਰਾਣੇ ਉਦੋਂ ਦੇ।
ਲੈ ਜਾਨੀ ਆ ਕੱਪੜੇ ਚੱਕ ਕੇ ਧੋ ਦਾਣੀ ਐ, ਪਤਾ ਹੈਗਾ ਵੀ ਆਇਆ ਨਹਾਉਣ ਤੋਂ। ਲੈ ਫੜਾ ਦੇ ਦੇ
ਟੈਲੀਫੋਨ ਇਹ ਚ ਨਾਲੇ ਕਿਤੇ ਸਿੱਟ ਦੇ।
ਉਹਦੇ ਨਾਲ ਹੀ ਹੋਰ ਨਾ ਭਾਈ, ਤੇਰੀ ਮਾਂ ਨੇ ਦੇਖ ਲਿਆ ਕੋਈ ਮੁੰਡਾ?
ਹਾਂ ਮੰਮੀ ਦੇਖਿਆ ਏ।
ਕੀ ਮੰਗ ਮੰਗਾਈ ਐ?
ਮੰਗਣਾ ਉਹਨਾਂ ਨੇ ਕੀ ਆ, ਤੁਸੀਂ ਜਾ ਕੇ ਬਾਕੀ ਆਪਦੀ ਗੱਲਬਾਤ ਕਰਿਓ।
ਵੈਸੇ ਉਹ ਗੱਲ ਕਹਾਂ, ਗੁੱਸਾ ਨਾ ਕਰੀ, ਜਿੰਨੇ ਤੇਰੀ ਮਾਂ ਨੇ ਰਿਸ਼ਤੇ ਕਰਾਏ ਨੇ ਅੱਜ ਤੱਕ ਪੂਰ ਤਾਂ ਨਹੀਂ ਚੜੇ, ਆਹ ਪਤਾ ਨਹੀਂ ਪੂਰ ਚੜੂਗਾ ਪਤਾ ਨਹੀਂ ਨਾ।
ਮੰਮੀ ਮੇਰੀ ਮਾਂ ਤਾਂ ਹੀ ਨਹੀਂ ਜਾਂਦੀ ਹੈਗੀ ਤੁਹਾਡੇ ਨਾਲ, ਤੁਹਾਨੂੰ ਮੁੰਡੇ ਦੀ ਦੱਸ ਪਾਤੀ ਥੋੜੀ ਜਿਹੀ ਜਾ ਕੇ ਦੇਖ ਆਓ।
ਬਾਕੀ ਤੂੰ ਅਗਲੇ ਦੇ ਸਿਰ 'ਚ ਉਹੀ ਗੱਲ ਰੇਤਾ ਪਾਉਣਾ ਹੁੰਦਾ, ਜੇ ਕੋਈ ਚੰਗਾ ਕੰਮ ਕਰੂਗਾ ਵੀ ਤੂੰ ਉਹਨੂੰ ਉਲਟਾ ਐਂ ਬੋਲ ਦਿਆ ਕਰ ਹੈਂ।
ਮੈਂ ਕੀ ਬੋਲਦਾ, ਮੈਂ ਸੱਚੀ ਗੱਲ ਕਹਿਨੀ ਆ।
ਸੱਚੀ ਹੈ ਕਿ ਇਹ ਕਾਹਦੀ ਸੱਚੀ ਹੈ?
ਜਿੰਨੇ ਇਹਦੀ ਮਾਂ ਨੇ ਰਿਸ਼ਤੇ ਕਰਾਏ ਨੇ ਕੋਈ ਪੂਰ ਚੜਿਆ? ਉਹੀ ਗੱਲ, ਉਹਦੇ ਤਾਂ ਚੱਟੇ ਹੋਏ ਦਰਖਤ ਨਹੀਂ ਹਰੇ ਹੋਏ, ਰਿਸ਼ਤੇ ਤਾਂ ਚੜੀ ਖੜੇ ਨੇ ਪੂਰ।
ਆਹੋ, ਤੇਰੇ ਚੱਟੇ ਤਾਂ ਗਾਹਾਂ ਦੀ ਖੈਰ ਪੱਤਿਆਂ ਨਾਲ ਭਰ ਗਏ।
ਹੂੰ।
ਕੋਈ ਨਾ ਡੈਡੀ।
ਕੋਈ ਨਾ ਭਾਈ, ਇਹਨੂੰ ਬੋਲੀ ਜਾਣ ਦੇ, ਮੈਂ ਜਾਨਾਗਾ, ਮੈਂ ਗੱਲਬਾਤ ਕਰਕੇ ਆਊਂ ਰਿਸ਼ਤਾ। ਮੈਂ
ਤੁਸੀਂ ਮੰਮੀ ਨੂੰ ਫੋਨ ਲਾ ਲਿਓ, ਤੁਹਾਨੂੰ ਦੱਸ ਦੂਗੀ।
ਮੈਂ ਇੱਕ ਭਾਈ ਆਪੀ ਗੱਲ ਕਰ ਲੂੰ ਅੱਡੇ ਤੇ, ਕੋਈ ਟੈਨਸ਼ਨ ਨਾ।
ਆਹੋ ਦੇ ਦੇ ਲੰਬਰ, ਕੜਮਣੀ ਨਾ ਮਾਰ ਲਿਆ ਕਰੂਗਾ ਗੱਲਾਂ।
ਤੂੰ ਚੁੱਪ ਕਰਦੀ ਹੈ ਕਿ ਨਾ? ਆਪ ਤਾਂ ਘਰੇ ਬੈਠੀ ਨੇ ਕੁਝ ਕਰਨਾ ਨਹੀਂ, ਦੂਜੇ ਨੂੰ ਵੀ ਨੀ ਕੁਝ ਕਰਨ ਦੇਣਾ ਤੂੰ।
ਡੈਡੀ, ਨਾਲ ਹੀ ਲੈ ਜਾਓ ਮੰਮੀ ਨੂੰ।
ਨਹੀਂ ਮੈਂ ਨਹੀਂ ਜਾਂਦੀ, ਮੈਂ ਇੰਨੀ ਵਿਹਲੀ ਨਹੀਂ ਹੈਗੀ ਕਿਤੇ ਜਾਣ ਨੂੰ।
ਨਾਲ ਲੈ ਜਾ ਨੂੰ ਫਿਰ ਬਿਨਾਂ
ਚਲੋ ਕੋਈ ਨਾ।
ਕੀ ਕਰਾਉਣਾ ਤਾਂ ਨਾਨ ਸਟਾਪ ਸਪੀਕਰ ਤੋਂ ਨਾਲ ਮੈਂ।
ਮੈਂ ਤਾਂ ਜੋਤੀ ਨੂੰ ਆਪਦਾ ਸਮਝਦੀ ਸੀਗੀ, ਤਾਂ ਕਰਕੇ ਮੈਂ ਤੁਹਾਨੂੰ ਦੱਸ ਪਾਤੀ। ਬਾਕੀ ਤੁਹਾਡੀ ਮਰਜ਼ੀ ਹੈ ਵੀ ਜਾਣਾ ਕਿ ਨਹੀਂ ਜਾਣਾ।
ਕਿੰਨੇ ਵਾਲੀ ਬੱਸ ਆਊਗੀ ਹੁਣ ਦੱਸ ਦੇ, ਮੈਂ ਜਾਣਾਗਾ, ਮਰਨਾ ਮੈਂ।
ਵੇ ਮੈਂ ਗਾਹਾਂ ਬੱਸਾਂ ਦਾ ਲੰਬਰ ਚੱਕੀ ਫਿਰਦੀ ਐ ਹੈ?
ਕਰੀਆਂ ਜਹਾਜ਼ ਦੀ ਆ।
ਚੌਰਾ ਹਜੇ ਪੁੱਛਦਾ ਕਿੰਨੇ ਵਾਲੀ ਬੱਸ ਆਊਗੀ। ਜਾ ਕੇ ਅੱਡੇ ਤੇ ਬਹਿ ਜਾ, ਜਦੋਂ ਆ ਗਈ ਚੜ ਜੀ। ਦੇ ਦੇ ਚਾਹ ਦੇ ਘੁੱਟ, ਮੱਠਾ ਡੰਮ ਦੇ ਪੀ ਕੇ ਨਿਕਲ ਜੂਗਾ ਪਰੇ।
ਆਹੋ ਫਿਰ ਰਹਿਣ ਦੇ ਬਸ, ਪੀਤੀਆਂ ਚਾਹਾਂ, ਉਹ ਤਾਂ ਚਾਹ ਨਹੀਂ ਪੁੱਛੀ ਹੈਗੀ।
ਮੈਂ ਲਿਆਉਣੀ ਆ, ਚਾਹ ਲਿਆਉਣੀ ਆ।
ਪੁੱਛਦਾ ਹਜੇ।
ਹੁਣ ਜੇ ਕੋ- ਕੋਈ ਕਰਾਉਂਦੀ ਆ ਰਿਸ਼ਤਾ ਕਰਾ ਲੈਂਦੇ, ਤੂੰ ਐਵੇਂ ਇੱਥੇ ਗਿੜੀ ਜਾਇਆ ਕਰ।
ਆਖੇ ਤਿੰਗੜੀ ਜਾਇਆ ਕਰ। ਵੇ ਗੱਲ ਸੁਣ ਲੈ, ਜਿੰਨੇ ਇਹਦੀ ਮਾਂ ਨੇ ਰਿਸ਼ਤੇ ਕਰਾਏ ਨੇ ਕੋਈ ਪੂਰ ਨਹੀਂ ਚੜਿਆ, ਸਾਰੀਆਂ ਬਾਹਰ ਚ ਬੈਠੀਆਂ ਨੇ। ਮੈਂ ਤੇ ਕਹਿੰਦੀ ਹਾਂ ਬਾਹਰ ਚ ਬੈਠਣ ਨਾਲੋਂ ਵਿਚੋਲਾ ਹੀ ਹੋਰ ਪਾਲਾ ਕੋਈ।
ਉਹ ਉਹ ਫਿਰ ਓਏ ਹੁਣ ਮੇਰੇ ਸਾਲਿਆਂ ਦੀ ਐ ਥੋੜੀ ਵੀ ਜਿਹੜਾ ਆਪਾਂ ਕਰਵਾਤਾ ਵੀ ਉਹ ਵੀ ਹੁਣ ਇੱਥੇ ਟੁੱਟ ਜੂਗਾ ਕਿ ਉਹ ਤਾਂ ਆਪਣੇ ਸਹਾਰੇ ਆ, ਕਿਵੇਂ ਰੱਖਣਾ ਅਗਲੇ ਨੂੰ।
ਹਾਂ ਇਵੇਂ ਰੱਖਣਾ ਹੈਗਾ, ਚਾਰੇ ਝੰਡੇ ਹੇਠਲੇ ਨੇ ਜਿੰਨੇ ਰਿਸ਼ਤੇ ਕਰਾਉਂਦੀ ਐ ਇਹ।
ਐਵੇਂ ਰਿਸ਼ਤਾ। ਉਹ ਕੋਈ ਨਾ, ਆ ਕਰਾ ਕੇ ਦੇਖ ਲੈ, ਉਹਨੇ ਦੇਖਦੇ ਆ ਫਿਰ ਕੀ ਬਣਦਾ।
ਜਾ ਭੱਗ ਜਾ, ਤੈਂ ਤੱਕ ਕਿਤੇ ਮੇਰੀ ਗੱਲ ਮੰਨੂ ਹੀ ਨਹੀਂ ਅੱਜ ਤੱਕ, ਨਾ ਹੀ ਕਿਤੇ ਮੰਨੇ ਤੂੰ।
ਤੂੰ ਕੋਈ ਚੱਜ ਦੀ ਗੱਲ ਹੀ ਨਹੀਂ ਕਰਦੀ, ਤੂੰ ਗੱਲ ਹੀ ਸਾਰੀ ਗੋਹੇ 'ਚ ਇੱਟ ਮਾਰਦੀ ਐ। ਕੋਈ ਗੱਲ ਦਾ ਤੇਰਾ ਕੋਈ ਮੂੰਹ ਨਹੀਂ ਹੁੰਦਾ, ਸਿਰ ਨਹੀਂ ਹੁੰਦਾ।
ਹੂੰ ਚੱਲ ਠੀਕ ਹੈ, ਵਗ ਜਾ ਕਿਤੇ ਹੋਰ ਮੈਥੋਂ ਹੁੱਜਾਂ ਖਾ ਲੈ ਇੱਥੇ।
ਚਾਹ ਖਾਣ ਨਾਲੇ ਹੋਰ ਜਾਣੀ ਪਊ, ਤੂੰ ਕਿਹੜਾ ਦੁਪਹਿਰਾ ਦੇਖਦੀ ਐ? ਐ ਨਹੀਂ ਕਹਿੰਦੀ ਵੀ ਹਾਂ ਜੀ ਦੇਖ ਲੈ ਕੱਲ ਨੂੰ ਵਗ ਜਾਂਗੇ ਆਪਾਂ ਇਕੱਠੇ ਜਾਂ ਹੱਥ ਨੇ ਵਗ ਜੀ ਨਾ ਜਾ ਵਗ ਜਾ। ਸਿਖਰ ਦੁਪਹਿਰਾ ਬੰਦਾ ਇੰਨੇ ਸਫ਼ਰ 'ਚ ਥੱਕ ਕੇ ਆਇਆ, ਉਲਟਾ ਕਹਿੰਦੀ ਹੁਣੀ ਵਗ ਜਾ।
ਤੈਨੂੰ ਕਿਹੜਾ ਕਿਸੇ ਨੇ ਹਮ, ਧੱਕੇ ਨਾਲ ਕੱਢਿਆ ਸੀ ਵੀ ਭਾਈ ਨਹਾਉਣ ਤੇ ਜਾ, ਆਪਦੇ ਸਵਾਦਾਂ ਦਾ ਮਾਰਾ ਜਾਨਾ।
ਉਹ ਸਵਾਦਾਂ ਨੂੰ ਗਾਹਾਂ ਦੀ ਦੱਸ, ਉੱਥੇ ਮੈਂ ਚੰਡੀਗੜ੍ਹ ਘੁੰਮਣ ਗਿਆ ਸੀ, ਪਰ ਰੱਬ ਦਾ ਨਾਮ ਤਾਂ ਲੈਣਾ ਜ਼ਰੂਰੀ ਆ।
ਜ਼ਰੂਰੀ ਹੈ। ਉੱਥੇ ਬਹਿੰਦੇ ਨੇ ਸੀਟ ਤੇ ਜੁੜ ਜੁੜ ਕੇ ਬੁੜੀਆਂ ਨਾਲ ਐ ਆ ਮਾਰਨਗੇ ਕੂਹਣੀਆਂ ਫਿਰ।
ਤੇਰੀ ਗੰਦੀ ਸੋਚ ਨਹੀਂ ਗਈ, ਤੇਰੀ ਗੰਦੀ ਸੋਚ ਨਹੀਂ ਗਈ ਹਮੇਸ਼ਾ ਸਾਰੀ ਜ਼ਿੰਦਗੀ।
ਮੈਂ ਮੈਂ ਤਾਂ ਤੈਂ ਕਿਤੇ ਆਖਿਆ ਨੀ ਵੀ ਤੂੰ ਨਹਾਉਣ ਤੇ ਵਗ ਚੱਲ ਮੇਰੇ ਨਾਲ ਕਿਤੇ।
ਤੂੰ ਨਾ ਹੁਣ ਤੇ ਨਾਲ ਲਿਜਾਣ ਵਾਲੀ ਤਾਂ ਸਾਰੇ ਦਾ ਬੋਲ ਬੋਲ ਦਿਮਾਗ ਖਾ ਜੇ ਬੰਦੇ ਦਾ, ਤੇ ਤਾਂ ਨਾ ਨਾ ਮਾਨਸਾ ਤੱਕ ਨਾ ਜਾਵਾਂ ਤੇਰੇ ਨਾਲ ਮੈਂ।
ਹੂੰ ਤੰਗ ਮੈਂ ਆਖਿਆ ਉਹਨਾਂ ਦੀ ਬੁੜੀ ਦੱਸ ਨਾ ਕੀ ਲੈਣ ਗਈ ਆ, ਉਹ ਤਾਂ ਝੰਡੀ ਹੇਠ ਲਈ ਇਹਨੂੰ ਪੁੱਤੀ।
ਉਹ ਬੁੜੀਆਂ ਨੂੰ ਤਾਂ ਛੱਡ ਦੇ, ਮੇਰੇ ਸਾਲਿਆਂ ਦੀ ਹੋਰ ਹੀ ਮਾਰੀ ਜਾਂਦੀ ਆ, ਮਾਰੀ ਮੁੱਕੀ ਦੰਦ ਕੱਢ ਦੂੰ ਮੈਂ।
ਕੱਢ ਕਰ ਰੱਖ ਦੰਦਾ, ਵਗ ਜਾ ਵਗ ਜਾ, ਠੰਡੀ ਮਤ ਨਾ ਜਾਣਾ ਜੇ ਕਿਤੇ ਹੋਰ ਸਿੱਧੀ ਪਤਲੀ ਜੀ ਕਰਵਾ ਲੈ ਮੇਰੇ ਤੋਂ।
ਚੱਲ ਜਾਨਾ ਕੱਪੜੇ ਧੋਦੀਆਂ ਦੀ ਜਾਂਦੀ ਆ ਸਾਰਾ ਦਿਨ।
ਧੋ ਦੀ ਕੱਪੜੇ ਇਹਦੇ ਸਾਰਾ ਦਿਨ। ਪੁੱਤਾਂ ਨਾ ਦਮ ਲੈਣ ਦੇਵੇ ਨਾ ਬਾਸ ਤਾਂ ਕਿਹੜੀ ਮਿੱਟੀ ਦਾ ਬਣਿਆ ਹੈਗਾ, ਸਾਰਾ ਦਿਨ ਗੱਜੀ ਜਾਊਗਾ ਇੱਥੇ। ਜਿਹੜਾ ਕੰਮ ਹੁਣ ਤੱਕ ਕਿਹਾ ਉਹ ਤਾਂ ਹੁੰਦਾ ਨਹੀਂਗਾ, ਊਂ ਪਾਣੀ ਚ ਡਾਂਗਾ ਮਾਰੀ ਜਾਂਦਾ ਇੱਥੇ। ਤੈ ਜਾਣਾ ਕਿਤੇ ਫਲਾਨੇ ਦੀ ਬੁੜੀ ਗਈ ਸੀ ਮੇਰੇ ਨਾਲ, ਮੇਰੇ ਨਾਲ ਢਮਕੇ ਦੀ ਬੁੜੀ ਗਈ ਸੀ। ਹੋਰ ਇਹੋ ਜਿਹਾ ਕੁਛ ਹੀ ਹੁੰਦਾ ਉੱਥੇ, ਹੋਰ ਕੀ ਕਰਨ ਜਾਂਦੇ ਹੋ ਤੁਸੀਂ?
ਨਪੁੱਤਾ ਧੋਵਾਂ ਖੱਫਣ।
ਉਹ ਬਾਈ ਘਰੇ ਆ ਕੋਈ?
ਹਾਂਜੀ ਵੀਰੇ, ਘਰੇ ਆ, ਆ ਜਾਓ। ਕੌਣ?
ਹੋਰ ਭੈਣ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਵੀਰੇ।
ਭੈਣ ਜੀ, ਮੈਨੂੰ ਪ੍ਰੀਤੋ ਨੇ ਭੇਜਿਆ ਜੀ, ਮੇਰੀ ਕੁੜਮਣੀ ਆ ਉਹ।
ਦੱਸਿਆ ਤੇ ਵੀਰੇ, ਕੀਤਾ ਸੀ ਫੋਨ ਉਹਨਾਂ ਨੇ ਮੈਨੂੰ ਅੱਜ।
ਅੱਛਾ ਅੱਛਾ, ਆ ਗਿਆ ਤੁਹਾਡੇ ਕੋਲ ਫੋਨ?
ਹਾਂ ਹਾਂ, ਮੇਰੇ ਕੋਲ ਫੋਨ ਆ ਗਿਆ ਉਹਨਾਂ ਦਾ।
ਹਾਂਜੀ, ਫਿਰ ਤਾਂ ਭੈਣ ਜੀ ਤੁਹਾਨੂੰ ਗੱਲ ਬਾਰੇ ਵੀ ਪਤਾ ਹੋਣਾ, ਸਾਰੀ ਗੱਲਬਾਤ ਕਰ ਲਈ ਹੋਣੀ ਆ।
ਬਸ ਗੱਲ ਕੀਤੀ ਸੀ, ਕਹਿੰਦੇ ਤੇ ਕਹਿੰਦੇ ਰਿਸ਼ਤੇ ਦੀ ਗੱਲ ਕਰਨੀ ਹੈ।
ਹਾਂ, ਤੇ ਉਹ ਮੁੰਡਾ ਭੈਣ ਜੀ ਕੀ ਕਰਦਾ ਆਪਣਾ?
ਮੁੰਡਾ ਵੀਰੇ ਵਧੀਆ ਪੜ੍ਹਿਆ ਲਿਖਿਆ ਹੈਗਾ ਐਨ, ਤੇ ਬਾਕੀ ਬਈ ਖੇਤੀਬਾੜੀ ਦਾ ਹੀ ਕਰਦਾ ਹੈਗਾ।
ਚਲੋ ਭਾਈ, ਖੇਤੀ ਕਰੇ ਚਾਹੇ ਕੋਈ ਪ੍ਰਾਈਵੇਟ ਕੰਮ ਕਰੇ, ਨਸ਼ਾ ਪੱਤਾ ਨਾ ਕਰੇ ਬਸ। ਆਪਾਂ ਤਾਂ ਇਹ ਗੱਲ।
ਨਾ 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 ਨਾ, ਨਸ਼ਾ ਪੱਤਾ ਤਾਂ ਬਈ ਦੇਖ ਅਸੀਂ ਘਰੇ ਨਹੀਂ ਵੜਨ ਦਿੰਦੇ ਹੈਗੇ।
ਹਾਂ, ਉਹ ਹੈ ਨਾ,
ਨਸ਼ੇ ਪੱਤੇ ਤੋਂ ਤਾਂ ਬਹੁਤ ਦੂਰ ਆ ਮੇਰਾ ਮੁੰਡਾ।
ਆਪਣੇ ਭਾਈ ਗਾਹਾਂ ਸੱਤੇ ਪੀੜ੍ਹੀਆਂ ਚੋਂ ਕੋਈ ਨਹੀਂ ਪੀਂਦਾ।
ਹਾਂ ਹਾਂ ਵੀਰੇ, ਸਾਡੇ ਵੀ ਨਹੀਂ ਕੋਈ ਪੀਂਦੇ।
ਆਪਣਾ ਤਾਂ ਬਸ ਵੈਸ਼ਨੂੰ ਪਰਿਵਾਰ, ਆਪਣਾ ਤਾਂ ਵੈਸ਼ਨੂੰ ਪਰਿਵਾਰ ਮਿਲ ਜੇ, ਹੋਰ ਕੁਛ ਨਹੀਂ ਚਾਹੀਦਾ।
ਵੀਰੇ ਅਸੀਂ ਤਾਂ ਪਤਾ ਕੀ ਆ, ਕੁੜੀ ਐ ਭਾਲਦੇ ਵੀ ਕੰਮ ਧੰਦਾ ਕਰਦੀ ਹੋਵੇ, ਵਧੀਆ ਘਰ ਪਰਿਵਾਰ ਦੀ ਹੋਵੇ। ਹੋਰ ਆਪਾਂ ਵੀਰੇ ਕੀ ਭਾਲਣਾ ਹੈਗਾ, ਬਸ ਕੋਈ ਲੈਣ ਨੂੰ ਨਹੀਂ, ਕੋਈ ਦੇਣ ਨੂੰ ਨਹੀਂ।
ਦੇਖੋ ਭੈਣ ਜੀ, ਕੰਮ ਤਾਂ ਕਰ ਕੁੜੀ ਕਰਦੀ ਆ ਪੂਰਾ, ਪੜ੍ਹੀ ਲਿਖੀ ਵੀ ਹੈਗੀ ਠੀਕ ਠਾਕ ਆ, ਤੇ ਘਰ ਪਰਿਵਾਰ ਤੁਹਾਨੂੰ ਵਰਤੇ ਦਾ ਪਤਾ ਲੱਗੂ।
ਹਾਂ। ਅੱਛਾ
ਤੁਸੀਂ ਇੱਕ ਵਾਰ ਰਿਸ਼ਤਾ ਜੋੜ ਕੇ ਤਾਂ ਦੇਖੋ।
ਅੱਛਾ। ਫਿਰ ਵੀਰੇ ਜੋੜਨੇ ਵਾਲੀ ਗੱਲ ਕਰ ਰਹੇ ਆ ਨਾ, ਵੀ ਰਿਸ਼ਤਾ ਜੁੜ ਜੇ ਬਸ।
ਹਾਂ,
ਅਸੀਂ ਉਹੀ ਹੈ ਵੀ ਸਾਨੂੰ ਤਾਂ ਕੁੜੀ ਤੱਕ ਕੰਮ ਤੱਕ ਮਤਲਬ ਹੈ ਵੀ ਕੰਮ ਵਧੀਆ ਕਰਦੀ ਹੋਵੇ, ਕਿਤੇ ਐ ਨਾ ਹੋਵੇ ਵੀ ਅਸੀਂ ਉਰੇ ਬਾਰਾਂ ਵਜੇ ਤੱਕ ਸੁੱਤੀ ਪਈ ਹੋਵੇ, ਆ ਮੇਰੇ ਵਰਗੀ ਫੇਰ ਭਾਂਡੇ ਮਾਂਜਦੀ ਫਿਰਦੀ ਰਹੇ।
ਕੰਮ ਭਾਈ ਵਧੀਆ। ਨਾ ਨਾ ਭੈਣ ਜੀ, ਇਹੋ ਜਿਹਾ ਤਾਂ ਆਪਣੇ ਕਿਸੇ ਜਵਾਕ ਦੇ ਖੂਨ 'ਚ ਹੀ ਨਹੀਂ ਇਹ ਚੀਜ਼ ਹੈਗੀ। ਬਾਕੀ ਭੈਣ ਜੀ, ਜਿਹੜੀ ਗੱਲ ਆ, ਆਪਾਂ ਕਿਹੜਾ ਕੋਈ ਬੱਚਾ ਵਿਚਾਲੇ ਵਿਚੋਲਾ ਪਾਇਆ ਹਨਾ, ਜਿਹੜੀ ਗੱਲ ਆ ਭੈਣ ਜੀ, ਆਪਾਂ ਤੁਹਾਨੂੰ ਨੰਗੀ ਚਿੱਟੀ ਹੁਣ ਦੱਸ ਦਿੰਦੇ ਆ।
ਹਾਂਜੀ, ਦੱਸੋ ਵੀ ਜੀ ਕੀ ਗੱਲ ਹੈ?
ਤੁਹਾਨੂੰ ਸ਼ਾਇਦ ਦੱਸਿਆ ਵੀ ਹੋ, ਮੇਰੀ ਕੁੜੀ ਨੇ ਦੱਸੀ ਹੈ ਵਿਚਲੀ ਗੱਲ।
ਭਈ ਮਾੜੇ ਮਾੜੇ ਬੁਝਾਰਤਾਂ ਜਿਹੀਆਂ ਤਾਂ ਮਾਰਦੀ ਸੀ, ਪੂਰੀ ਖੁੱਲ ਕੇ ਗੱਲ ਜੀ ਨਹੀਂ ਦੱਸੀ।
ਦੇਖੋ ਭੈਣ ਜੀ, ਤੁਹਾਨੂੰ ਪਤਾ ਹਨਾ ਵੀ ਜਦੋਂ ਜਵਾਕ ਪੜ੍ਹਦੇ ਆ ਸੌ ਗਲਤੀਆਂ ਹੋ ਜਾਂਦੀਆਂ ਹਨਾ, ਇਹ ਉਮਰ ਹੀ ਐਸੀ ਹੁੰਦੀ ਆ।
ਆਹੋ ਚੱਲ ਬਈ, ਵੱਡੇ ਵੱਡੇ ਤੋਂ ਹੋ ਜਾਂਦੀਆਂ ਨੇ। ਹਾਂ।
ਹਾਂ, ਵੀ ਇਹ ਮਸਲੇ ਹੁਣ ਭਾਈ ਮਾਰ ਕੁੱਟ ਕੇ ਤਾਂ ਮਸਲੇ ਹੱਲ ਹੋਣ ਵਾਲੇ ਹੁੰਦੇ ਨਹੀਂ ਇਹ, ਇੱਜ਼ਤਾਂ ਦੇ ਕੰਮ ਹੁੰਦਾ, ਤੈਨੂੰ ਪਤਾ ਹਨਾ ਵੀ ਚੱਲ ਇੱਕ ਮਾਂ ਪਿਓ ਦਾ ਫਰਜ਼ ਵੀ ਹੁੰਦਾ ਭਾਈ, ਫਰਜ਼ ਨਿਭਾਉਣਾ, ਉਹ ਕਹੇ ਜਿਹਾ ਸਾਰਾ ਕੁਝ ਫਿਰ ਤੁਹਾਨੂੰ ਪਤਾ ਕਰਨਾ ਪੈਂਦਾ।
ਨਹੀਂ ਨਹੀਂ ਬਈ। ਹਾਂ ਹਾਂ, ਗੱਲ ਸਹੀ ਹੈ ਬਈ। ਹਾਂ,
ਤੇ ਭਾਈ ਦੇਖੋ, ਕੁੜੀ ਆਪਣੀ ਦੇ ਮਤਲਬ ਪੇਟ 'ਚ ਬੱਚਾ ਹੈਗਾ ਪਹਿਲਾਂ ਤੋਂ। ਅਸੀਂ ਭਾਈ ਡਰਦੇ ਹਾਂ ਪਾਪ ਤੋਂ, ਚਲੋ ਤੁਹਾਨੂੰ ਗੱਲ ਦੱਸਦੇ ਹਾਂ ਸਿੱਧੀ ਕਿਉਂਕਿ ਐਂ ਵੀ ਹੁਣ ਸਾਡੀ ਕੁਆਰੀ ਕੁੜੀ ਹੈ, ਜੇ ਕੋਈ ਡਾਕਟਰੀ ਇਲਾਜ ਕਰਾਵਾਂ ਕੱਲ ਨੂੰ ਕੋਈ ਵੱਜ ਪੈ ਗਿਆ, ਤੁਸੀਂ ਝੱਕੋਗੇ।
ਮੇਰੀ ਮੇਰੀ ਗੱਲ ਸੁਣ ਬਈ, ਦੇਖ ਮੁੰਡਾ ਹੈਗਾ ਮੇਰਾ ਥੋੜਾ ਜਿਹਾ ਵੱਡੀ ਏਜ ਦਾ, ਤੇ ਅਸੀਂ ਨਹੀਂ ਚਾਹੁੰਦੇ ਹੈਗੇ, ਦੇਖੋ ਛੱਡੀ ਹੋਵੇ, ਵਿਆਹੀ ਹੋਵੇ, ਬੱਚਾ ਹੋਵੇ, ਸਾਨੂੰ ਕੋਈ ਤਲਕ ਨਹੀਂ ਹੈਨਾ। ਮੈਂ ਦੇਖ ਵੀ ਮੈਂ ਆ ਮੇਰੇ ਮੁੰਡੇ ਬਾਰੇ ਰਿਸ਼ਤਾ ਮੈਨੂੰ ਚਾਹੀਦਾ ਵਧੀਆ ਕੁੜੀ ਕੰਮ ਧੰਦੇ ਵਾਲੀ ਚਾਹੀਦੀ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਕੋਈ ਨਹੀਂ, ਜਵਾਕ ਹੋ ਜੂ ਕਹਿ ਦਾਂਗੇ ਭਾਈ ਸਾਡਾ ਹੀ ਸੀ।
ਕੁੜੀ ਬਸ ਕੋਈ ਨਾ ਭੈਣ ਜੀ, ਜਵਾਕ ਵਾਲੀ ਤੁਸੀਂ ਮਾੜੀ ਜਿਹੀ ਇੰਨਾ ਕੁ ਵੱਜ ਸਾਡਾ ਉਹ ਕਰ ਲਓ, ਤੇ ਉਹ ਜਿਹਾ ਤੁਹਾਡਾ ਵੀ ਮੁੰਡਾ ਵੀ ਉਮਰ 'ਚ ਵੱਡਾ ਹਨਾ,
ਹਾਂ, ਮੁੰਡਾ ਹੈਗਾ ਭਾਈ ਉਮਰ 'ਚ ਵੱਡਾ।
ਫਿਰ ਰੱਬ ਨੂੰ ਸਵਾਬ ਵਾਲਾ ਕੰਮ ਹੀ ਹੈ ਨਾ ਤਾਂ।
ਹਾਂ,
ਚਲੋ ਭਾਈ ਕੋਈ ਗੱਲ ਨਹੀਂ, ਫਿਰ ਐਂ ਕਰੋ, ਫਿਰ ਹੁਣ ਆਪਾਂ ਮੈਂ ਆਪਾਂ ਰਿਸ਼ਤਾ ਪੱਕਾ ਸਮਝੀਏ।
ਪੱਕਾ ਬਈ ਐਨ।
ਅੱਛਾ ਠੀਕ ਆ ਭੈਣ ਜੀ, ਇੱਕ ਵਾਰ ਮੁੰਡੇ ਦੀਆਂ ਫੋਟੋਆਂ ਸਾਨੂੰ ਜ਼ਰੂਰ ਮੰਗਵਾ ਦਿਓ, ਜੇ ਕਿਹਦੇ ਸੈਂਡ ਕਰ ਦਿੰਦੇ ਆ ਫੋਨ ਤੇ ਸਾਨੂੰ ਸੈਂਡ ਕਰ ਦਿਓ, ਨੈੱਟ ਤੇ ਪਾ ਦਿਓ।
ਹਾਂ ਬਈ ਕੋਈ ਨਹੀਂ, ਮੁੰਡੇ ਨੂੰ ਵੀ ਦਿਖਾ ਦਾਂਗੇ, ਮੁੰਡਾ ਹੁਣ ਨੌਕਰੀ ਤੇ ਗਿਆ ਹੋਇਆ ਹੈਗਾ।
ਠੀਕ ਆ ਭੈਣ।
ਅੱਜ ਉਹ ਵਗ ਗਿਆ ਤੀ ਆਪਦੇ ਦੋਸਤ ਦੀ ਥਾਂ ਤੇ।
ਬਾਕੀ ਐ ਭੈਣ ਜੀ, ਇੱਕ ਵਾਰ ਆਪਾਂ ਦੋਨਾਂ ਨੂੰ ਆਹਮਣੋ ਸਾਹਮਣੋ ਵੀ ਬਿਠਾ ਦਾਂਗੇ ਹਨਾ।
ਕੋਈ ਨਹੀਂ ਕੋਈ ਨਹੀਂ ਬਾਈ, ਬਹਾ ਦਾਂਗੇ।
ਆਏ ਆ ਫਿਰ ਕੱਲ ਕਲਾ ਨੂੰ ਕੋਈ ਗੱਲਬਾਤ ਹੋ ਜੇ, ਪਹਿਲਾਂ ਕਿ ਸਾਡੀ ਗੱਲ ਨਹੀਂ ਆਪਸ ਚ ਹੋਈ।
ਠੀਕ ਆ ਠੀਕ ਆ।
ਟਾਈਮ ਭੈਣ ਜੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਹੜਾ।
ਬਾਈ ਟਾਈਮ ਦਾ ਤਾਂ ਹੁਣ ਆਪ ਹੀ ਪਤਾ ਲੱਗ ਗਿਆ
ਹਾਂ।
ਹੈ।
ਚਲੋ ਭੈਣ ਜੀ, ਠੀਕ ਆ ਫਿਰ ਮੈਂ ਚੱਲਾਂ ਜਾਵਾਂ।
ਚਾਹ ਪਾਣੀ ਬਾਈ?
ਨਾ ਨਾ ਭੈਣ ਜੀ, ਬਸ ਚਾਹ ਪਾਣੀ ਮੈਂ ਤਾਂ ਭੈਣ ਜੀ ਬਸ ਇੱਕ ਤੁਹਾਨੂੰ ਪਤਾ ਜਦੋਂ ਐਸੀ ਗੱਲਬਾਤ ਹੋ ਜੇ, ਇੱਕ ਉੱਪਰ ਉੱਪਰ ਤੁਹਾਡੇ ਨਾਲ ਮੈਂ ਗੱਲਾਂ ਕਰ ਰਿਹਾ, ਅੰਦਰੋਂ ਤਾਂ ਮੈਂ ਜਮਾਂ ਟੁੱਟਿਆ ਪਿਆ ਹਾਂ।
ਉਹ ਚੱਲ ਕੋਈ ਨਹੀਂ ਭਾਈ, ਵੱਡੇ ਵੱਡੇ ਤਾਂ ਹੁੰਦੇ ਨੇ, ਫੇਰ ਕੀ ਹੁੰਦਾ, ਧੀਆਂ ਭੈਣਾਂ ਸਭ ਦੀਆਂ ਸਿੰਧੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ।
ਚਲੋ ਠੀਕ ਆ ਭੈਣ ਜੀ, ਚੱਲਦਾ ਮੈਂ।
ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਬਸ ਹੁਣ ਆਪਾਂ ਜਿੱਦਣ ਇਕੱਠੇ ਹੋਏ ਚਾਹ ਪਾਣੀ ਤਾਂ ਆਪਾਂ ਉਦੋਂ ਬਹਿ ਕੇ ਹੀ ਪੀਵਾਂਗੇ।
ਕੋਈ ਨਹੀਂ ਕੋਈ ਨਹੀਂ ਬਾਈ, ਫਿਰ ਅਸੀਂ ਬਈ ਬਾਹਲਾ ਟਾਈਮ ਨਹੀਂ ਪਾਉਂਦੇ, ਦੇਖ ਅਸੀਂ ਤਾਂ ਇੱਕ ਦੋ ਦਿਨ ਹੀ ਪਾਵਾਂਗੇ।
ਹਜੇ ਹਜੇ ਭੈਣ ਜੀ ਕਿਸੇ ਕੋਈ ਗੱਲ ਨਾ ਕਰਿਓ, ਠੀਕ ਆ?
ਉਹ ਬਾਈ ਮੈਂ ਮੂਰਖ ਆ ਭਲਾ ਗੱਲ ਕਰੂੰਗੀ ਕਿਸੇ ਕੋਲ?
ਹਾਂ, ਇਹ ਕਈ ਵਾਰ ਜਦੋਂ ਕੋਈ ਪੁੱਛ ਪਾਛ ਜਿਵੇਂ ਕਰਦੇ ਹੁੰਦੇ ਆਪਣੇ ਹਨਾ।
ਅਸੀਂ ਤਾਂ ਬਾਈ ਕਹਾਂਗੇ ਦੇਖ ਅਸੀਂ ਕੁੜੀ ਗਏ ਤੀ ਦੇਖਣ, ਦੇਖਣ ਗਿਆ ਤੇ ਸਾਡੇ ਆ ਗਈ ਕੁੜੀ ਪਸੰਦ ਆ, ਅਸੀਂ ਚੁੰਨੀ ਚੜਾ ਕੇ ਲੈ ਆਏ।
ਬਸ ਹਾਂ, ਬਸ ਭਾਈ ਫਿਰ ਗੱਲ ਬਸ ਠੀਕ ਆ ਭੈਣ ਜੀ, ਬਸ ਫਿਰ ਬਸ ਠੀਕ ਆ ਭੈਣ ਜੀ, ਆਪਣਾ ਤੁਹਾਡਾ ਸੁਭਾਅ ਹੀ ਆਪਣਾ।
ਅੱਜ ਤਾਂ ਤਿੰਨੇ ਕੱਪੜੇ ਵੀ ਆਪਦੇ ਪਾ ਲਿਆਵਾਂਗੇ ਬਾਈ। ਹਾਂ ਠੀਕ ਹੈ ਠੀਕ ਹੈ, ਕੋਈ ਨਹੀਂ ਬਾਈ ਜੀ, ਕੋਈ ਨਹੀਂ, ਠੀਕ ਆ।
ਠੀਕ ਆ ਭੈਣ ਜੀ।
ਲੈ ਚੱਲ ਸਾਨੂੰ ਕੀ ਆ, ਕੁੜੀ ਵੱਡੀ ਏ ਛੋਟੀ ਏਜ ਦੀ ਆ, ਕੁਛ ਵੀ ਆ, ਜਵਾਕ ਆ, ਕੋਈ ਵੀ ਆ, ਆ ਮੇਰਾ ਮੁੰਡਾ ਵਿਆਹਿਆ ਜਾਊਗਾ। ਹੋਰ ਕਿੰਨਾ ਕੁ ਚਿਰ ਆਪ ਟੱਕਰਾਂ ਮਾਰੀ ਜਾਊ ਕੰਧਾਂ ਕੌਲਿਆਂ ਨਾਲ।